ਸਵਾਗਤ ਹੈ। ਅਸੀਂ ਮੌਜੂਦ ਹਾਂ ਇਸ ਟਾਈਮ ਘੱਗਰ ਦਰਿਆ ਦੇ ਹਰਚੰਦਪੁਰਾ ਬੰਨ੍ਹ ਦੇ ਉੱਤੇ। ਘੱਗਰ ਦਰਿਆ ਦੇ ਵਿੱਚ ਜਦੋਂ ਤੋਂ ਪਾਣੀ ਚੜ੍ਹਨ ਲੱਗਿਆ, ਉਦੋਂ ਤੋਂ ਕਿਸਾਨ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਨੇ, ਪਰ ਕਿਸਾਨਾਂ ਵੱਲੋਂ ਜਿਹੜਾ ਹੈ ਦਿਨ ਰਾਤ ਕਰਕੇ ਇਸ ਬੰਨ੍ਹ ਤੇ ਮੁਸ਼ੱਕਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਘੱਗਰ ਦਰਿਆ ਵਿੱਚ ਜਿਹੜਾ ਪਾਣੀ ਲਗਾਤਾਰ ਵੱਧਦਾ ਹੈ। ਅਸੀਂ ਦਿਖਾਵਾਂਗੇ ਤੁਹਾਨੂੰ ਘੱਗਰ ਦਰਿਆ ਦੇ ਵਿੱਚ ਹਾਲਾਤ ਕੀ ਨੇ, ਪਾਣੀ ਕਿੰਨਾ ਵਗ ਰਿਹਾ, ਕਿੰਨਾ ਤੇਜ਼ੀ ਨਾਲ ਵਗ ਵਗ ਰਿਹਾ, ਜਿਸ ਕਰਕੇ ਕਿਸਾਨਾਂ ਨੂੰ ਜਿਹੜੀ ਬੜਾ ਚਿੰਤਾ ਤੇ ਸਹਿਮ ਜਿਹੜਾ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦਰਿਆ ਜਿਹੜਾ ਬਿਲਕੁਲ ਕੰਢਿਆਂ ਤੇ ਪਹੁੰਚਿਆ ਹੋਇਆ ਹੈ। ਇੱਥੇ ਸਾਡੇ ਨਾਲ ਮੌਜੂਦ ਨੇ ਕਿਸਾਨ, ਉਹਨਾਂ ਤੋਂ ਜਾਣਦੇ ਹਾਂ ਕਿ ਕਿੰਨੇ ਦਿਨਾਂ ਤੋਂ ਤੁਸੀਂ ਲੱਗੇ ਹੋਏ ਹੋ ਤੇ ਹਾਲਾਤ ਕੀ ਨੇ, ਉਸ ਦਿਨ ਪਾਣੀ ਦੀ ਪੱਧਰ ਕਿੰਨਾ ਸੀ, ਅੱਜ ਕਿੰਨਾ ਹੈ? ਜੀ, ਤੁਹਾਡਾ ਨਾਂ?
ਹਾਂਜੀ, ਰਘਵੀਰ ਦਾਸ ਜੀ।
ਜੀ।
ਇਹ ਜੀ ਦੋ ਤਰੀਕ ਤੋਂ ਕੰਮ ਚੱਲ ਰਿਹਾ ਜੀ ਇਹ।
ਹਾਂਜੀ।
ਇਹ ਕਿਸਾਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਇੱਥੇ ਜੀ। ਨਾ ਤਾਂ ਸਰਕਾਰ ਕੋਈ ਵੀ ਕੰਮ ਨਹੀਂ ਕਰਦੀ ਜੀ। ਕੋਈ ਵੀ ਸਰਕਾਰ ਆ ਜੇ, ਕਾਂਗਰਸ ਆ ਜੇ, ਅਕਾਲੀ ਆ ਜੇ, ਆਮ ਆਦਮੀ ਪਾਰਟੀ ਆ ਜੇ, ਕੋਈ ਵੀ ਸਰਕਾਰ ਇੱਥੇ ਕੋਈ ਸਹਾਇਤਾ ਨਹੀਂ ਕਰਦੀ ਹੈਗੀ ਆ ਕੇ।
ਹਾਂਜੀ।
ਹਾਂ ਜੀ, ਇਹ ਕਿਸਾਨਾਂ ਦਾ ਸਾਰਾ ਉਹ ਮੁੱਦਾ ਹੈ।
ਜੇ ਇਹ ਬੰਨ ਟੁੱਟ ਜਾਂਦਾ ਤਾਂ ਕੀ ਹਾਲਾਤ ਹੋਣੇ ਸੀ?
ਇਹ ਹਾਲਾਤ ਜੀ, ਇਹ ਸਾਰੇ ਇਲਾਕੇ ਵੀਹ ਪਿੰਡਾਂ ਨੂੰ ਮਾਰਦਾ ਜੀ ਇਹ।
ਵੀਹ ਪਿੰਡ ਡੁੱਬਣੇ ਸੀ, ਵੀਹ ਪਿੰਡ।
ਪਹਿਲਾਂ ਵੀ ਇਹ ਟੁੱਟਦਾ ਰਿਹਾ?
ਹਾਂ ਜੀ ਹਾਂ, ਇਸ ਸਾਲ ਟੁੱਟਦਾ ਜੀ।
ਤੇਈ 'ਚ ਵੀ
ਤੇਈ 'ਚ ਵੀ ਇਹੀ ਹਾਲ ਹੋਇਆ ਸੀ, ਤਰਾਨਵੇਂ 'ਚ ਵੀ ਇਹੀ ਹਾਲ ਹੋਇਆ ਜੀ, ਅਠਾਸੀ 'ਚ ਵੀ ਇਹੀ ਹਾਲ ਹੋਇਆ ਜੀ।
ਹੁਣ ਜਿਹੜਾ ਬੰਨ ਹੈ, ਇਹਨਾਂ ਤੁਹਾਡੇ ਕੋਈ ਨਾਲ ਕੋਈ ਸਾਥ ਦੇ ਰਿਹਾ ਹੈ ਜਾਂ ਤੁਸੀਂ ਆਪਣੇ ਤੌਰ ਤੇ ਹੀ ਲੱਗੇ ਹੋ?
ਆਪਣੇ
ਇਹ ਆਪਣੇ ਕਿਸਾਨਾਂ ਦੇ ਲਵੇ ਲਵੇ ਪਿੰਡਾਂ ਵਾਲੇ ਜਿੰਨੇ ਵੀ ਮਦਦ ਕਰ ਰਹੇ ਨੇ, ਕਿਸਾਨ ਆ ਰਹੇ ਨੇ ਜੀ ਸਾਰੇ ਜੀ।
ਜਿਸ ਤਰ੍ਹਾਂ ਕੀ ਨਾਂ ਹੈ, ਪਹਿਲਾਂ ਨਾਂ ਦੱਸੋ।
ਕੋਈ। ਮੇਰਾ ਨਾਮ ਲਾਭ ਚੰਦ ਹੈ ਜੀ। ਇਹ ਜ਼ਮੀਨ ਮੇਰੇ ਬਾਬਿਆਂ ਲਵੇ ਠੇਕੇ ਤੇ ਆ, ਬਾਬਿਆਂ ਦੀ ਜ਼ਮੀਨ ਆ।
ਜੀ।
ਅਤੇ ਅਸੀਂ ਇਕੱਤੀ ਤਰੀਕ ਨੂੰ ਲੱਗੇ ਤੇ ਇਹ ਪਾਣੀ ਚੜ੍ਹਨ।
ਹਾਂਜੀ।
ਇਕੱਤੀ ਤੋਂ ਅਸੀਂ ਆਪਦੇ ਮੁੰਡੇ ਦਸ ਬਾਰਾਂ ਮੁੰਡੇ ਹੈਗੇ ਸਾਡੇ, ਇਕੱਠੇ ਕਰਕੇ ਕੁਛ ਪਿੰਡ ਵਾਲਿਆਂ ਨੇ ਸਹਿਯੋਗ ਦਿਆ ਅਤੇ ਲੈ ਕੇ ਆਏ, ਅਤੇ ਫਿਰ ਇਹਨਾਂ ਦਾ ਬ ਸ਼ੁਰੂ ਕਰਿਆ ਬੰਨ੍ਹ ਲਾਉਣ ਦਾ। ਇਕੱਤੀ ਤਰੀਕ ਤੋਂ ਲੱਗੇ ਆ ਜੀ ਅਸੀਂ।
ਜੀ।
ਇਹਨਾਂ ਅਸੀਂ ਤਾਂ ਚਾਹੁੰਦੇ
ਕਰਾਂ ਜਿਹੜੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੈ, ਇਹ ਕਹਿ ਰਹੇ ਵੀ ਅਸੀਂ ਪੂਰਾ ਸਾਥ ਦੇ ਰਹੇ ਹਾਂ ਇਹ।
ਹਾਂ, ਇਹ ਪਿੰਡ ਵਾਲੇ ਸਹਿਯੋਗ ਦੇ ਰਹੇ ਨੇ ਪੂਰਾ, ਬਾਦਸ਼ਾਹਪੁਰ ਤੋਂ ਉਹ ਅਗਾਂਹ ਅੱਗੇ ਤੱਕ ਸਾਰੇ ਪਿੰਡ ਸਹਿਯੋਗ ਦੇ ਰਹੇ ਨੇ।
ਹੁਣ ਇੱਥੇ ਪਹੁੰਚੇ ਨੇ ਡਾਕਟਰ ਦਰਸ਼ਨਪਾਲ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ Punjab ਦੇ ਪ੍ਰਧਾਨ, ਉਹਨਾਂ ਤੋਂ ਵੀ ਜਾਣਾਂਗੇ ਤੇ ਹੋਰ ਜਿਹੜੇ ਆਗੂ ਨੇ ਉਹਨਾਂ ਤੋਂ ਵੀ ਜਾਣਾਂਗੇ ਕੀ ਕੀ ਹਾਲਾਤ ਨੇ, ਕੀ ਮਦਦ ਤੁਹਾਡੇ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ।
ਸਰ, ਮੈਂ ਦਰਸ਼ਨਪਾਲ ਹਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ। ਅੱਜ ਇੱਥੇ ਸਾਡੀ ਟੀਮ, ਹੋਰ ਆਮ ਲੋਕ ਵੀ ਜਿਹੜੇ ਨੇ, ਲਗਾਤਾਰ ਘੱਗਰ ਦਾ ਜਿਹੜਾ ਖੌਫ ਬਣਿਆ ਹੋਇਆ ਉਹਦੇ ਖਿਲਾਫ ਇੱਥੇ ਸਾਰੇ ਆਏ ਹੋਏ ਨੇ। ਰੋਜ਼ ਆਉਂਦੇ ਨੇ, ਦਿਨ ਰਾਤ ਰਹਿੰਦੇ ਨੇ ਇੱਥੇ। ਤੇ ਇੱਥੇ ਜਿਸ ਕਿਸਮ ਦਾ ਮਾਹੌਲ ਹੈ ਵੀ ਆਲੇ ਦੁਆਲੇ ਝੋਨੇ ਲੱਗੇ ਹੋਏ ਨੇ, ਸੜਕਾਂ ਵੀ ਬੰਦ ਨੇ, ਮਿੱਟੀ ਵੀ ਕਿਤੋਂ ਨਹੀਂ ਮਿਲ ਰਹੀ, ਇਹਦੇ ਵਿੱਚ ਜਿਸ ਕਿਸਮ ਦਾ ਅਣਥੱਕ ਕੰਮ ਇਹ ਲੋਕ ਕਰ ਰਹੇ ਨੇ, ਇਸ ਗੱਲ ਦੇ ਲਈ ਇਹ ਬਹੁਤ ਹੀ ਕਹਿ ਲਓ ਕਿ ਇੱਕ ਆਫਤ ਤੋਂ ਬਚਾਉਣ ਲਈ ਇਹਨਾਂ ਦੀ ਹਿੰਮਤ ਹੈ ਜਿਹੜੀ, ਇਹਦੀ ਦਾਦ ਦਿੰਦੇ ਹੋਏ ਇਹਨਾਂ ਨੂੰ ਵਧਾਈ ਵੀ ਦਿੰਦਾ ਮੈਂ ਇਸ ਗੱਲ ਦੀ ਕਿ ਇਲਾਕੇ ਦੇ ਲੋਕਾਂ ਦੀ ਅਗਵਾਈ ਕਰਦੇ ਹੋਏ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਪਾਤੜਾਂ ਬਾਦਸ਼ਾਹਪੁਰ ਦੀ ਟੀਮ ਨੇ ਦੋਵਾਂ ਨੇ ਜਿਵੇਂ ਇੱਥੇ ਕੰਮ ਕੀਤਾ, ਇਹ ਆਪਣੇ ਆਪ ਦੇ ਵਿੱਚ ਵੈਸੇ Punjab ਸਾਰੇ ਦੇ ਵਿੱਚ ਹੀ ਲੋਕ ਲੱਗੇ ਹੋਏ ਨੇ। ਇਸ ਘੱਗਰ ਦੇ ਆਫਤ ਨੂੰ ਰੋਕਣ ਦੇ ਵਾਸਤੇ ਸਾਰੇ ਇਲਾਕੇ ਜਿੱਥੋਂ ਤੋਂ ਘੱਗਰ ਸ਼ੁਰੂ ਹੁੰਦਾ Punjab ਹਰਿਆਣੇ 'ਚ, ਉੱਥੇ ਤੋਂ ਹੀ ਲੋਕ ਚੌਕਸ ਵੀ ਨੇ ਤੇ ਆਪਣੇ ਵੱਲੋਂ ਉਹ ਬੰਨਾਂ ਨੂੰ ਤਕੜਾ ਵੀ ਕਰ ਰਹੇ ਨੇ।
ਇਸ ਖਾਸ ਜਗ੍ਹਾ ਦੇ ਉੱਤੇ ਮਿੱਟੀ ਦੀ ਘਾਟ ਕਰਕੇ ਬੰਦ ਜਿਹੜੇ ਕਮਜ਼ੋਰ ਨੇ, ਦਿਨ ਰਾਤ ਦੀ ਵਿਜੀਲੈਂਸ, ਦਿਨ ਰਾਤ ਦਾ ਇੱਥੇ ਚੌਕਸ ਰਹਿਣਾ ਤੇ ਨਾਲ ਹੀ ਸਾਡੇ ਜਿਹੜੇ ਮਤਲਬ ਕਿ ਵੱਧ ਰਹੇ, ਕਿਉਂਕਿ ਦੇਖੋ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਪਾਣੀ ਲਗਾਤਾਰ ਵੱਧ ਰਿਹਾ, ਰੋਜ਼ ਇੱਕ ਇੰਚ, ਡੇਢ ਇੰਚ, ਦੋ ਇੰਚ ਵੱਧ ਜਾਂਦਾ। ਪਿੱਛੇ ਹਾਲਾਂਕਿ ਡਾਫ ਲੱਗੀ ਹੋਈ ਹੈ ਜਿਹੜੀ ਸਾਡੀ ਹਾਂਸੀ ਬਟਾਣਾ ਨਹਿਰ ਹੈ ਧਰਮੇੜੀ ਤੋਂ ਪਰਲੇ ਪਾਸੇ, ਉਰਲੇ ਪਾਸੇ, ਇੱਧਰਲੇ ਪਾਸੇ ਉਹ ਡਾਫ ਲੱਗੀ ਹੋਈ ਹੈ। ਇਹਦੇ ਬਾਵਜੂਦ ਵੀ ਨਾਲਿਆਂ ਚੋਂ ਪਾਣੀ ਜਿਵੇਂ ਜਿਵੇਂ ਮੰਨ ਲਓ ਬਰੇਟੇ ਦੇ ਕੋਲ ਪਾਣੀ ਘੱਟ ਹੈ, ਉਹਦੇ ਤੋਂ ਅੱਗੇ ਜਾ ਕੇ ਸਰਦੂਲ ਕੋਲ ਗੜ੍ਹ ਕੋਲ ਜਾ ਕੇ ਫਿਰ ਟੁੱਟ ਗਿਆ ਪਾਣੀ। ਸੋ ਇਹ ਜਿਹੜੀ ਚੌਕਸੀ ਰੱਖ ਰਹੇ ਆ, ਇਹਦੇ ਦੇਖੋ ਦੋ ਚਾਰ ਦਿਨ ਦੀ ਗੱਲ ਹੈ, ਇਹ ਪਾਣੀ ਦਾ ਸ਼ਾਇਦ ਮੀਂਹ ਜਿਹੜੇ ਉੱਪਰ ਪਹਾੜਾਂ ਦੇ ਵਿੱਚ ਇਸ ਕੈਚਮੈਂਟ ਏਰੀਆ ਦੇ ਵਿੱਚ ਜਿਹੜੇ ਘੱਟ ਪੈ ਰਹੇ ਨੇ, ਸ਼ਾਇਦ ਥੋੜ੍ਹਾ ਜਿਹਾ ਬਚਾਅ ਰਹਿ ਜੇ, ਪਰ ਫਿਰ ਵੀ ਮੈਂ ਕਹੂੰਗਾ ਕਿ ਇਹ ਮੈਨ ਮੇਡ ਇੱਕ ਤਰ੍ਹਾਂ ਦੀ ਬਲਕਿ ਸਰਕਾਰਾਂ ਦੀ ਅਣਗਹਿਲੀ ਕਰਕੇ ਸਾਨੂੰ ਝੱਲਣਾ ਪੈ ਰਿਹਾ ਹੈ। ਇਸ ਲਈ ਬੇਸ਼ੱਕ ਅਸੀਂ ਕੁਦਰਤੀ ਜਿਹੜੀ ਆਫਤ ਦਾ ਜਾਂ ਕਹਿ ਲਓ ਸਰ ਕੇਂਦਰ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਇਸ ਆਫਤ ਨੂੰ ਕੌਮੀ ਆਫਤ ਦਾ ਐਲਾਨਿਆ ਜਾਵੇ, ਲੇਕਿਨ ਇਹਨੂੰ ਕੁਦਰਤੀ ਆਫਤ ਕਹਿ ਕੇ ਮਨੁੱਖਾਂ ਦਾ ਜਾਂ ਸਰਕਾਰਾਂ ਦਾ ਟਾਲਣਾ ਜਿਹੜਾ ਇਹ ਠੀਕ ਨਹੀਂ ਹੈਗਾ। ਇਹਦੇ ਵਿੱਚ ਜਿੱਥੇ ਸਾਡੇ ਕਹਿ ਲਓ ਕਿ ਅਣਗਹਿਲੀ
ਪ੍ਰਧਾਨ ਜੀ, ਇੱਕ ਗੱਲ ਇੱਥੇ ਹੈਗੀ ਹੈ ਵੀ ਜਿਸ ਤਰ੍ਹਾਂ ਇਹ ਤੇ ਮਸਲਾ ਸੀਗਾ, ਇਹ ਬਰਸਾਤਾਂ ਤੋਂ ਪਹਿਲਾਂ ਹੋਣਾ ਚਾਹੀਦਾ ਸੀ। ਸਰਕਾਰਾਂ ਨੇ ਅਣਗੌਲਿਆ ਕੀਤਾ, ਜਥੇਬੰਦੀਆਂ ਨੇ ਵੀ ਉਨੀ ਪੱਧਰ ਤੇ ਆਵਾਜ਼ ਨਹੀਂ ਚੱਕੀ ਜਿੰਨੀ ਚੱਕਣੀ ਚਾਹੀਦੀ ਸੀ। ਕੀ ਕਹੋਗੇ?
ਨਹੀਂ। ਦੇਖੋ ਜਥੇਬੰਦੀਆਂ ਨੂੰ ਨਾ ਜਥੇਬੰਦੀਆਂ ਨੂੰ ਜਿਹੜੇ ਕੰਮ ਨੇ ਉਹ ਵੀ ਇੱਕ ਕੰਮ ਹੈ, ਮਹੱਤਵਪੂਰਨ ਕੰਮ ਹੈ। ਮੈਨੂੰ ਯਾਦ ਹੈ ਕਿ ਅਸੀਂ ਤੇਈ ਦੇ ਵਿੱਚ ਵੀ, ਉਸ ਤੋਂ ਪਹਿਲਾਂ ਵੀ ਇਹ ਆਵਾਜ਼ ਸਰਕਾਰ ਕੋਲ ਲਗਾਤਾਰ ਪਹੁੰਚਾਉਂਦੇ ਰਹੇ ਹਾਂ। ਫਲੱਡ ਅਫੈਕਟਡ ਏਰੀਏ ਡਿਕਲੇਅਰ ਕਰਾਉਣੇ, ਫਲੱਡਸ ਦਾ ਪਹਿਲਾਂ ਇੰਤਜ਼ਾਮ ਕਰਨਾ, ਦਰਿਆਵਾਂ ਦੀ ਸਫਾਈ ਕਰਨਾ, ਡੂੰਘੇ ਕਰਨਾ, ਇਹਦੇ ਬਲਕਿ ਸਾਈਡਾਂ ਤੋਂ ਇਹਨੂੰ ਉੱਚਾ ਕਰਨਾ, ਤੇ ਨਾਲ ਜਿੱਥੇ ਸੰਭਵ ਨਹੀਂ ਹੋਵੇ ਅਸੀਂ ਤਾਂ ਇੱਥੋਂ ਤੱਕ ਸੁਝਾਅ ਦਿੱਤੇ। ਮਤਲਬ ਕਿ ਮੈਨੂੰ ਯਾਦ ਹੈ ਕਿ ਅਸੀਂ ਜਦੋਂ ਕਈ ਦਿਨ ਅਸੀਂ ਹਰਿਆਣੇ ਦੇ ਪਿੰਡਾਂ 'ਚ ਵੀ, Punjab ਦੇ ਪਿੰਡਾਂ 'ਚ ਵੀ ਦੌਰਾ ਕਰਕੇ ਜਿਹੜੀ ਹਾਂਸੀ ਬਟਾਣਾ ਦੇ ਉੱਤੇ ਟੋਵਾਲ ਬਣਾ ਰਹੇ ਸੀ ਉਹਦਾ ਵਿਰੋਧ ਕਰਕੇ Punjab ਦੇ ਅੰਦਰ ਵੱਡੇ ਫੜ ਇਹਦੇ ਕਰਕੇ ਉਹਨਾਂ ਨੇ ਉਹਨੂੰ ਰੋਕਿਆ ਸੀ। ਉਹਦੇ ਬਾਵਜੂਦ ਵੀ ਮੈਂ ਕਹਿੰਦਾ ਕਿ ਠੀਕ ਹੈ, ਕੁਦਰਤੀ ਜਿਹੜੀ ਆਫਤ ਕਹਿ ਕੇ ਇਹਨੂੰ ਐਂ ਟਾਲ ਦੇਣਾ ਕਿ ਘੱਗਰ ਨੂੰ ਡੂੰਘਾ ਨਹੀਂ ਕੀਤਾ ਜਾ ਸਕਦਾ, ਇਹਦੀਆਂ ਸਾਈਡਾਂ ਉੱਚੀਆਂ ਨਹੀਂ ਕੀਤੀਆਂ ਜਾ ਸਕਦੀਆਂ, ਇਹਦੇ ਬੰਦ ਚੌੜੇ ਨਹੀਂ ਕੀਤੇ ਜਾ ਸਕਦੇ, ਇਹ ਸਰਕਾਰਾਂ ਦੀ ਨਲਾਇਕੀ ਹੈ। ਅਸੀਂ ਆਪਣੇ ਵੱਲੋਂ ਸਾਡੇ ਜਿਹੜੇ ਦੋਸਤ ਕੋਈ ਲਿਖਣ ਵਾਲੇ ਨੇ ਉਹਨਾਂ ਨੇ ਲੇਖਾਂ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਬਕਾਇਦਾ ਪ੍ਰੋਗਰਾਮ ਕਰਕੇ ਸਾਡੀ ਜਥੇਬੰਦੀ ਜਾਂ ਬਾਕੀ ਜਥੇਬੰਦੀ, ਮੈਂ ਨਹੀਂ ਕਹਿੰਦਾ ਸਾਡੀ ਜਥੇਬੰਦੀ ਇਕੱਲੀ ਨੇ, ਸੰਯੁਕਤ ਕਿਸਾਨ ਮੋਰਚੇ ਦੀਆਂ ਤਮਾਮ ਜਥੇਬੰਦੀਆਂ ਜਦੋਂ ਵੀ ਇਹਦੇ ਤੇ ਮਸਲਾ ਆਉਂਦਾ ਅਸੀਂ ਹਮੇਸ਼ਾ, ਅੱਜ ਵੀ ਮੈਂ ਇੱਥੇ ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ ਕਿ ਸਰਕਾਰ ਦੇ ਸਾਹਮਣੇ ਵੱਡਾ ਕੰਮ ਨਹੀਂ ਹੈ ਕੋਈ ਇਸ ਇਸ ਹਰਿਆਣੇ ਦੇ ਇਸ
ਇਹ ਸਰਕਾਰ ਨੂੰ ਛੱਡੋ ਜੀ, ਕਿਸਾਨ ਖੁਦ ਵੀ ਬੰਨ ਸਕਦੇ ਨੇ।
ਪਰ ਕਾਰਨ ਕੀ ਹੈ? ਸਰਕਾਰ ਜਿਹੜੀ ਹੈ ਵਿੱਚੋਂ ਮਿੱਟੀ ਨਹੀਂ ਚੱਕਣ ਦਿੰਦੀ। ਇਹੀ ਮਿੱਟੀ ਜੇ ਚੱਕੀ ਜਾਵੇ, ਇਹੀ ਬੰਨਾਂ ਤੇ ਪੈ ਸਕਦੀ ਹੈ। ਕਿਸਾਨਾਂ ਨੂੰ ਪਰਚਿਆਂ ਦੇ ਡਰਾਵੇ ਦੇ ਕੇ ਇਹ ਰੋਕ ਦਿੰਦੇ ਨੇ। ਜਥੇਬੰਦੀ ਉਦੋਂ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੀ?
ਨਹੀਂ ਨਹੀਂ, ਉਹ ਪਰਚਿਆਂ ਦੇ ਡਰਾਵੇ ਦੇਣਾ ਗੱਲ, ਦੇਖੋ ਫੇਰ ਮੈਂ ਗੱਲ ਕਹਿਣਾ, ਜਿਹੜਾ ਕੰਮ ਸਰਕਾਰ ਨੇ ਕਰਨਾ ਸਰਕਾਰ ਤੋਂ ਹੀ ਕਰਾਉਣਾ ਚਾਹੀਦਾ। ਲੋਕਾਂ ਨੂੰ ਜੇ ਤੁਸੀਂ ਕਹੋਗੇ ਹਰ ਕੰਮ ਲੋਕ ਹੀ ਆਪਣੇ ਆਪ ਕਰਨ, ਉਹ ਠੀਕ ਨਹੀਂ ਗਾ। ਸਰਕਾਰਾਂ ਫਿਰ ਕਾਹਦੇ ਵਾਸਤੇ ਬਣੀਆਂ ਨੇ? ਉਹਨਾਂ ਹਜ਼ਾਰ ਟੈਕਸ ਸਾਡੇ ਕੋਲੋਂ ਕਾਹਦੇ ਵਾਸਤੇ ਲੈਂਦੇ ਨੇ? ਐਡੇ ਐਡੇ ਪ੍ਰਸ਼ਾਸਨਿਕ ਅਧਿਕਾਰੀ ਕਾਹਦੇ ਵਾਸਤੇ ਲਾਏ ਹੋਏ ਨੇ? ਪੂਰੇ ਦਾ ਪੂਰਾ ਡਿਪਾਰਟਮੈਂਟ ਹੈ ਡਰੇਨੇਜ ਡਿਪਾਰਟਮੈਂਟ ਦਾ, ਉਹ ਕਾਹਦੇ ਵਾਸਤੇ ਬਣਿਆ ਹੋਇਆ? ਇਸ ਕਰਕੇ ਸਾਡੇ ਲੋਕਾਂ ਦੇ ਕੋਲ ਤਾਂ ਵਿਚਾਰਿਆਂ ਕੋਲ ਦੋ ਟਾਈਮ ਆਪਣੀ ਫਸਲ ਨੂੰ ਸੰਭਾਲਣਾ।
ਸਰਕਾਰਾਂ ਨੇ ਦਰਸ਼ਨਪਾਲ ਜੀ ਕਰਨੇ ਹੁੰਦੇ ਆਪਣੇ ਸਨ ਸਨ ਸੱਤਰ ਬਹੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਉਦੋਂ ਦੇ ਨਹੀਂ ਕੀਤੇ, ਨਾ ਹੁਣ ਅੱਗੇ ਕਰਨੇ ਆ। ਤੇ ਜੇ ਲੋਕ ਕਰਨਾ ਚਾਹੁੰਦੇ ਤਾਂ ਤੁਸੀਂ ਲੋਕਾਂ ਦੇ ਸਾਥ ਨਾਲ ਹੀ ਹੋ ਕਰਨਾ ਪੈਣਾ।
ਕਰਦੇ ਅਸੀਂ ਅਸੀਂ ਲੋਕ ਜਦੋਂ ਕਰਦੇ, ਦੇਖੋ ਅਸੀਂ ਅਸੀਂ ਸਾਡੇ ਤੇ ਦੋਸ਼ ਲੱਗਦਾ ਵੀ ਰੇਲਾਂ ਰੋਕ ਲੈਂਦੇ ਆ, ਸੜਕਾਂ ਰੋਕ ਲੈਂਦੇ ਆ, ਉਦੋਂ ਅਸੀਂ ਕਰਦੇ ਹੀ ਆ ਨਾ, ਇਹ ਤਾਂ ਨਹੀਂ ਗੱਲ ਕਰਦੇ ਨਹੀਂ। ਜਦੋਂ ਅਸੀਂ ਜਦੋਂ ਅਸੀਂ ਕਰ ਜਿਹੜਾ ਕੰਮ ਅਸੀਂ ਕਰਦੇ ਹਾਂ ਉਹ ਧੱਕੇ ਨਾਲ ਵੀ ਕਰਦੇ ਹਾਂ, ਜ਼ੋਰ ਨਾਲ ਵੀ ਕਰਦੇ ਹਾਂ, ਸਮਝਾ ਕੇ ਵੀ ਕਰਦੇ ਹਾਂ, ਇਕੱਠੇ ਹੋ ਕੇ ਵੀ ਕਰਦੇ ਹਾਂ, ਸ਼ਾਂਤਮਈ ਢੰਗ ਨਾਲ ਕਰਦੇ ਹਾਂ, ਲੰਬਾ ਕਰਨਾ ਪਏ ਉਹ ਵੀ ਕਰਦੇ ਹਾਂ। ਪਰ
ਇਹ ਦੱਸਣ ਡਾਕਟਰ ਦਰਸ਼ਨਪਾਲ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸਾਨ ਜਥੇਬੰਦੀਆਂ ਸੰਘਰਸ਼ ਕਰਦੀਆਂ ਰਹੀਆਂ ਨੇ ਤੇ ਕਰਦੀਆਂ ਰਹਿਣਗੀਆਂ। ਇਸ ਹਰਚੰਦਪੁਰੇ ਦੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਕਈ ਦਿਨਾਂ ਤੋਂ ਜਿਹੜੇ ਇਸ ਦੀ ਅਗਵਾਈ ਕਰ ਰਹੇ ਨੇ ਡਾਕਟਰ ਆਪਣੇ ਹਰਭਜਨ ਸਿੰਘ ਜੀ ਬੁੱਟਰ, ਆਪਣੇ ਜ਼ਿਲ੍ਹਾ ਪ੍ਰਧਾਨ ਚਰਨਜੀਤ ਕੌਰ ਧੂੜੀਆਂ ਜੀ, ਉਹਨਾਂ ਤੋਂ ਜਾਣਦੇ ਹਾਲਾਤ ਕੀ ਨੇ ਹੁਣ।
ਦੇਖੋ ਜੀ, ਸਥਿਤੀ ਹਜੇ ਵੀ ਨਾਜ਼ੁਕ ਬਣੀ ਹੋਈ ਹੈ। ਇਹ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਜਥੇਬੰਦੀਆਂ ਵੱਲੋਂ ਮੰਗ ਪੱਤਰ ਦੇ ਕੇ ਸਰਕਾਰਾਂ ਤੋਂ ਇਹ ਬੜ ਜਿਹੜੇ ਦਰ ਕਹਿੰਦੇ ਨੇ ਨਾ ਵੀ ਸਾਫ਼ ਨਹੀਂ ਕਰਵਾਏ, ਅਸੀਂ ਇਹ ਦਰ ਆਪ ਸਾਫ਼ ਕਰਵਾਏ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਅਸੀਂ ਇੱਥੇ ਮੌਜੂਦਾ ਸਾਡੀ ਜਥੇਬੰਦੀ ਖੜੀ ਹੋਈ ਸੀ, ਝੰਡੇ ਲੈ ਕੇ ਖੜੀ ਹੋਈ ਸੀ। ਜਦੋਂ ਕੋਈ ਪ੍ਰਸ਼ਾਸਨ ਅਧਿਕਾਰੀ ਆਉਂਦਾ ਸੀ, ਅਸੀਂ ਉਹਨੂੰ ਡੱਕਦੇ ਸੀ। ਅੱਗੇ ਵੀ ਅਸੀਂ ਕਰਾਂਗੇ, ਪਰ ਸਾਨੂੰ ਸਾਥ ਚਾਹੀਦਾ ਲੋਕਾਂ ਦਾ। ਜਦੋਂ ਫਲੱਡ ਲੰਘ ਜਾਂਦਾ ਉਦੋਂ ਲੋਕ ਪਾਰਟੀਆਂ ਦੇ ਹੋ ਜਾਂਦੇ ਨੇ, ਜਦੋਂ ਫਲੱਡ ਆਉਂਦਾ ਹੁਣ ਲੋਕ ਸਾਡੇ ਤੋਂ ਉਮੀਦ ਰੱਖਦੇ ਨੇ। ਅਸੀਂ ਅਸੀਂ ਤਾਂ ਉਦੋਂ ਵੀ ਖੜਨ ਨੂੰ ਤਿਆਰ ਹਾਂ, ਸਾਨੂੰ ਲੋਕ ਦੱਸਣ ਤਾਂ ਸਹੀ ਵੀ ਇੱਥੇ ਬੰਨ ਬੰਨੋ ਜੀ, ਅਸੀਂ ਲੋਕਾਂ ਨਾਲ ਤਿਆਰ ਹਾਂ। ਅਸੀਂ ਲੋਕਾਂ ਦੀ ਹਿੱਤਾਂ ਦੀਆਂ ਜਥੇਬੰਦੀਆਂ ਨੇ, ਲੋਕਾਂ ਦੀ ਜਥੇਬੰਦੀਆਂ ਨੇ, ਲੋਕਾਂ ਲਈ ਅਸੀਂ ਕੰਮ ਕਰ ਰਹੇ ਹਾਂ, ਲੋਕਾਂ ਤੋਂ ਅਸੀਂ ਪੈਸੇ ਲੈਣੇ ਹੁੰਦੇ ਨੇ। ਲੋਕ ਸਾਨੂੰ ਕਹਿਣ ਜੀ ਇੱਥੇ ਆਓ ਤੁਸੀਂ, ਆਹ ਜਿਹੜਾ ਪਰਲੇ ਪਾਸੇ ਵਾਲੇ ਬੰਨ ਹੈ, ਮਤਲਬ ਘੱਗਰ ਦੇ ਨਾਲ, ਸਾਡੇ ਕੋਲ ਲੋਕਾਂ ਨੇ ਕਿਹਾ ਵੀ ਇਹ ਅਸੀਂ ਆਪਦੇ ਤੌਰ ਤੇ ਬੰਨਾਂਗੇ, ਤੁਸੀਂ ਸਾਡਾ ਸਾਥ ਦਿਓ। ਲੈ ਮੈਂ ਚਰਨਜੀਤ ਕੌਰ ਧੂੜੀਆਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇੱਥੇ ਐਲਾਨ ਕਰਕੇ ਜਾਂਦੀ ਹਾਂ, ਉੱਥੇ ਵੀ ਅਸੀਂ ਐਸੀ ਤਰ੍ਹਾਂ ਦਾ ਕੈਂਪ ਲਾਵਾਂਗੇ, ਲੋਕ ਸਾਥ ਦੇਣ। ਜੇ ਤੁਸੀਂ ਸਾਰਾ ਕੰਮ ਸਰਕਾਰਾਂ ਤੋਂ ਜਾਂ ਜਥੇਬੰਦੀਆਂ ਤੋਂ ਚਾਹੁੰਦੇ ਹੋ, ਇਹ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ। ਲੋਕਾਂ ਦਾ ਸਾਥ ਸਾਨੂੰ ਚਾਹੀਦਾ, ਲੋਕ ਸਾਨੂੰ ਦੱਸਣ ਸਹੀ ਵੀ ਕਿੱਥੇ ਕੀ ਕਰਨਾ, ਲੋਕਾਂ ਦੇ ਸਹਿਯੋਗ ਨਾਲ। ਅਸੀਂ ਹੁਣ ਲੋਕਾਂ ਨੂੰ ਧੱਕੇ ਨਾਲ ਥੋੜ੍ਹੀ ਨਾ ਜਾ ਕੇ ਉਹਨਾਂ ਦੇ ਬੰਨ ਬਣਾ ਦਾਂਗੇ, ਲੋਕ ਚਾਹੁੰਦੇ ਨਾ ਹੁਣ ਅਸੀਂ ਜਾ ਕੇ ਉੱਥੇ ਖੜ੍ਹ ਜਾਈਏ, ਇਹ ਤਾਂ ਗਲਤ ਹੈ ਨਾ। ਇੱਥੇ ਦੋਸ਼ੀ ਕਿਸਾਨ ਜਥੇਬੰਦੀ ਨਹੀਂ, ਅਸੀਂ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਲਗਾਤਾਰ ਜਦੋਂ ਦੇ ਅਸੀਂ ਜਥੇਬੰਦੀ 'ਚ ਸ਼ਾਮਲ ਹਾਂ, ਲਗਾਤਾਰ ਇਹ ਘੱਗਰ ਦੀਆਂ ਦਰ ਖਾਲੀ ਹੋਣ ਦੀਆਂ ਸ਼ਿਕਾਇਤਾਂ ਦਿੰਦੇ ਰਹੇ ਹਾਂ। ਇਹ ਦਰ ਖਾਲੀ ਕਰਵਾਏ ਵੀ ਨੇ, ਇਹ ਜਥੇਬੰਦੀ ਨੇ ਕਰਵਾਏ ਨੇ, ਅਤੇ ਅਸੀਂ ਇੱਥੇ ਝੰਡਾ ਲੈ ਕੇ ਖੜ੍ਹਦੇ ਰਹੇ ਹਾਂ। ਅਤੇ ਹਰ ਜਿਹੜੀ ਕੋਈ ਪਰਚੇ ਵਾਲਾ ਆਉਂਦਾ ਸੀ, ਪ੍ਰਸ਼ਾਸਨ ਅਧਿਕਾਰੀ ਨਹੀਂ ਕੰਮ ਕਰਦਾ ਸੀ, ਘੱਟ ਕੰਮ ਕਰਦਾ ਸੀ, ਅਸੀਂ ਉਹਨਾਂ ਨਾਲ ਪੰਗੇ ਵੀ ਲੈਂਦੇ ਰਹੇ ਹਾਂ। ਕੋਈ ਪਰਚੇ ਪੁਰਚਿਆਂ ਦੇ ਸਾਨੂੰ ਨਾ ਪਰਵਾਹ ਹੈ, ਨਾ ਪਰਚਿਆਂ ਦਾ ਸਾਨੂੰ ਡਰ ਹੈ। ਅਸੀਂ ਕਰ ਪਰ ਲੋਕ ਸਾਡਾ ਸਾਥ ਦੇਣ, ਸਾਡੀ ਸਪੋਰਟ ਲੋਕ ਨੇ, ਜਥੇਬੰਦੀਆਂ ਲੋਕ ਨੇ। ਜੇ ਲੋਕ ਸਾਥ ਦੇਣਗੇ ਤਾਂ ਅਸੀਂ ਦਿਨ ਰਾਤ ਉਹਨਾਂ ਲਈ ਇੱਕ ਕਰਨ ਲਈ ਤਿਆਰ ਹਾਂ। ਸਾਡੇ ਲਗਾਤਾਰ ਉਰੇ ਰਾਤ ਨੂੰ ਪਹਿਰੇ ਲੱਗ ਰਹੇ ਨੇ ਤੇ ਰਾਤ ਨੂੰ ਮੁੰਡੇ ਡਿਊਟੀ ਦਿੰਦੇ ਨੇ। ਚੌਵੀ ਘੰਟੇ ਸਾਡਾ ਇੱਥੇ ਲੰਗਰ ਚੱਲ ਰਿਹਾ, ਚੌਵੀ ਘੰਟੇ ਸਾਡੇ ਲੋਕ ਇੱਥੇ ਹਾਜ਼ਰ ਨੇ। ਅੱਜ ਤੋਂ ਮੈਂ ਵੀ ਇਹਨਾਂ ਨੂੰ ਐਲਾਨ ਕੀਤਾ ਵੀ ਅੱਜ ਦੇ ਰਾਤ ਨੂੰ ਠਿੱਕਰੀ ਪਹਿਰੇ 'ਚ ਮੈਂ ਵੀ ਇਹਨਾਂ ਦੇ ਵਿੱਚ ਸ਼ਾਮਲ ਹੋਊਂਗੀ। ਮੈਂ ਤੇ ਮੇਰੇ ਘਰ ਵਾਲੇ ਸੀ ਦੋਨੇ ਰਾਤ ਦੇ ਪਹਿਰੇ 'ਚ ਅਸੀਂ ਵੀ ਸ਼ਾਮਲ ਹੋਵਾਂਗੇ।
ਇਹ ਸਨ ਚਰਨਜੀਤ ਕੌਰ ਜੀ ਧੂੜੀਆਂ, ਜਿਨ੍ਹਾਂ ਨੇ ਦੱਸਿਆ ਕਿ ਕਿਸਾਨ ਜੇ ਸਾਥ ਦੇਣ ਅਸੀਂ ਸਦਾ ਇਹਨਾਂ ਦੇ ਨਾਲ ਆ ਤੇ ਕਿਸੇ ਕੇਸ ਤੋਂ ਨਹੀਂ ਡਰਦੇ। ਤੇ ਸਾਡੇ ਨਾਲ ਮੌਜੂਦ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ Punjab ਦੇ ਸੀਨੀਅਰ ਮੀਤ ਪ੍ਰਧਾਨ ਹਰਭਜਨ ਸਿੰਘ ਜੀ। ਹਾਂਜੀ ਬੁੱਟਰ ਸਾਹਿਬ, ਕੀ ਕਹੋਗੇ?
ਇੱਕ ਤਾਂ ਜੀ ਮੈਂ ਪਹਿਲਾਂ ਇਹ ਕਹਿਣਾ ਚਾਹੁੰਦਾ ਬਈ ਇਹ ਇੱਕ ਸਾਫ਼ ਜਿਹੜੀ ਲੋਕਾਂ ਦੀ ਜੰਗ ਆ, ਉਹ ਲੋਕਾਂ ਦੀ ਸ਼ਮੂਲੀਅਤ ਤੋਂ ਬਿਨਾਂ ਸਿਰੇ ਨਹੀਂ ਚੜ੍ਹਦੀ ਕਦੀ। ਇਹਦੀ ਇੱਕ ਉਦਾਹਰਨ ਦੇਣੀ ਚਾਹੁੰਦੇ ਅਸੀਂ ਵੀ ਆਹ ਬੀੜ ਦਾ ਇਲਾਕਾ ਇੱਥੇ, ਇਹਦੇ ਆਲੇ ਦੁਆਲੇ ਇੱਥੇ ਦੇ ਲੋਕਾਂ ਨੇ ਲੜਾਈ ਲੜ ਕੇ ਹਾਈ ਕੋਰਟ ਤੋਂ ਕਾਨੂੰਨ ਪਾਸ ਕਰਾ ਲਿਆ ਵੀ ਲੋਕਾਂ ਦਾ ਉਜਾੜਾ ਬੜਾ ਹੁੰਦਾ, ਇਹਦੇ ਦੁਆਲੇ ਤਾਰ ਲੱਗਣੀ ਚਾਹੀਦੀ ਹੈ। ਪਰ ਉਹ ਤਾਰ ਲਾਉਣ 'ਚ ਕਾਮਯਾਬ ਕਰਦਾ ਕੋਈ ਨਹੀਂ, ਗਰਾਊਂਡ ਲੈਵਲ 'ਤੇ ਉਹਨਾਂ ਨੇ ਕੁਛ ਨਹੀਂ ਕੀਤਾ। ਅਖੀਰ ਸਾਡੀ ਜਥੇਬੰਦੀ ਇੱਥੇ ਆਈ, ਸਾਡੀ ਜਥੇ ਨੂੰ ਕਿਹਾ ਵੀ ਜੇ ਤੁਸੀਂ ਉੱਠੋਗੇ, ਸਵਾਲ ਵੱਡਾ ਵਾ ਤੁਹਾਡਾ ਉੱਠਣ ਦਾ, ਇਹਨਾਂ ਪਿੰਡਾਂ ਸਾਰਿਆਂ 'ਚ ਚੌਦਾਂ ਪੰਦਰਾਂ ਪਿੰਡ ਜਿੰਨੇ ਅਫੈਕਟਡ ਪਿੰਡ ਸੀਗੇ, ਅਸੀਂ ਅੱਗੇ ਲੱਗਾਂਗੇ ਜਥੇਬੰਦੀ ਵਾਲੇ। ਅੱਜ ਤੁਹਾਡੇ ਸਾਹਮਣੇ ਵੀ ਉਹ ਲੋਕਾਂ ਨੂੰ ਹੀ ਉਠਾ ਲਿਆ, ਲੋਕਾਂ 'ਚ ਉਹਨਾਂ ਦੀ ਤਾਕਤ ਦਾ ਅਹਿਸਾਸ ਕਰਵਾਇਆ ਵੀ ਜੇ ਤੁਸੀਂ ਤੁਰੋ ਤੇ ਕੀ ਨਹੀਂ ਹੋ ਸਕਦਾ। ਅੱਜ ਜਾਲ ਲੋਕ ਜਿਹੜੇ ਸੁੱਖ ਦੀ ਨੀਂਦ ਸੌਂਦੇ ਆ, ਨਹੀਂ ਤੇ ਰਾਤਾਂ ਨੂੰ ਜਾਗਦੇ ਸੀ। ਇਹੋ ਗੱਲ ਇਹ ਆ, ਕਈ ਵਾਰੀ ਜਿਹੜਾ ਵਾ ਮਤਲਬ ਜਥੇਬੰਦੀਆਂ ਕੋਲ ਆਸ ਕਰਨੀ ਚਾਹੀਦੀ, ਸਾਨੂੰ ਚੰਗੀ ਵੀ ਲੱਗਦੀ ਜਦੋਂ ਸਾਡੀ ਆਲੋਚਨਾ ਹੁੰਦੀ ਆ ਵੀ ਕਿਉਂਕਿ ਸਾਡੇ ਕੋਲ ਆਸ ਕਰਦਾ ਤਾਂ ਆਲੋਚਨਾ ਸਾਡੀ ਕਰਦੇ ਆ, ਸਾਡੇ ਕੋਲ ਇਹ ਤੋਂ ਵੱਡੀਆਂ ਆਸਾਂ ਕਰਦੇ ਆ। ਪਰ ਹੁਣ ਅੱਜ ਵੀ ਅਜੇ ਜੇ ਕਹੀਏ ਵੀ ਲੋਕਾਂ ਦਾ ਸਾਥ ਨਾ ਹੁੰਦਾ, ਇਕੱਲੀ ਜਥੇਬੰਦੀ ਹੁੰਦੀ ਤੇ ਇਹ ਬੰਨ੍ਹ ਵਾਲੀ ਗੱਲ ਸਿਰੇ ਨਹੀਂ ਚੜ੍ਹਨੀ।
ਇਹ ਸਨ ਕਿਸਾਨ ਜਥੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ, ਜਿਨ੍ਹਾਂ ਨੇ ਦੱਸਿਆ ਕਿ ਲੋਕ ਸਾਥ ਦੇ ਰਹੇ ਨੇ ਤੇ ਅੱਗੇ ਵੀ ਜੇ ਸਾਥ ਦੇਣਗੇ ਤੇ ਜੋ ਵੀ ਘੱਗਰ ਦਰਿਆ ਦੇ ਸੰਬੰਧ ਵਿੱਚ ਲੋਕ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦੇ ਜਿਹੜੇ ਇੰਤਜ਼ਾਮ ਸਾਡੇ ਵੱਲੋਂ ਕੀਤੇ ਜਾਣਗੇ। Ajit WebTV ਲਈ ਪਾਤੜਾਂ ਤੋਂ ਜਗਦੀਸ਼ ਸਿੰਘ ਕੰਬੋਜ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਮੌਜੂਦ ਹਾਂ ਇਸ ਟਾਈਮ ਘੱਗਰ ਦਰਿਆ ਦੇ ਹਰਚੰਦਪੁਰਾ ਬੰਨ੍ਹ ਦੇ ਉੱਤੇ। ਘੱਗਰ ਦਰਿਆ ਦੇ ਵਿੱਚ ਜਦੋਂ ਤੋਂ ਪਾਣੀ ਚੜ੍ਹਨ ਲੱਗਿਆ ਉਦੋਂ ਤੋਂ ਕਿਸਾਨ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਨੇ, ਪਰ ਕਿਸਾਨਾਂ ਵੱਲੋਂ ਜਿਹੜਾ ਹੈ ਦਿਨ ਰਾਤ ਕਰਕੇ ਇਸ ਬੰਨ੍ਹ ਤੇ ਮੁਸ਼ੱਕਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਘੱਗਰ ਦਰਿਆ ਵਿੱਚ ਜਿਹੜਾ ਪਾਣੀ ਲਗਾਤਾਰ ਵੱਧਦਾ ਹੈ। ਅਸੀਂ ਦਿਖਾਵਾਂਗੇ ਤੁਹਾਨੂੰ ਘੱਗਰ ਦਰਿਆ ਦੇ ਵਿੱਚ ਹਾਲਾਤ ਕੀ ਨੇ, ਪਾਣੀ ਕਿੰਨਾ ਵਗ ਰਿਹਾ, ਕਿੰਨਾ ਤੇਜ਼ੀ ਨਾਲ ਵਗ ਵਗ ਰਿਹਾ, ਜਿਸ ਕਰਕੇ ਕਿਸਾਨਾਂ ਨੂੰ ਜਿਹੜੀ ਬੜਾ ਚਿੰਤਾ ਤੇ ਸਹਿਮ ਜਿਹੜਾ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦਰਿਆ ਜਿਹੜਾ ਬਿਲਕੁਲ ਕੰਢਿਆਂ ਤੇ ਪਹੁੰਚਿਆ ਹੋਇਆ ਹੈ। ਇੱਥੇ ਸਾਡੇ ਨਾਲ ਮੌਜੂਦ ਨੇ ਕਿਸਾਨ, ਉਹਨਾਂ ਤੋਂ ਜਾਣਦੇ ਆ ਕਿ ਕਿੰਨੇ ਦਿਨਾਂ ਤੋਂ ਤੁਸੀਂ ਲੱਗੇ ਹੋਏ ਹੋ ਤੇ ਹਾਲਾਤ ਕੀ ਨੇ, ਉਸ ਦਿਨ ਪਾਣੀ ਦੇ ਪੱਧਰ ਕਿੰਨਾ ਸੀ, ਅੱਜ ਕਿੰਨਾ ਹੈ? ਜੀ, ਤੁਹਾਡਾ ਨਾਂ?
ਹਾਂਜੀ, ਰਘਵੀਰ ਦਾਸ ਜੀ।
ਜੀ।
ਇਹ ਜੀ ਦੋ ਤਰੀਕ ਤੋਂ ਕੰਮ ਚੱਲ ਰਿਹਾ ਜੀ ਇਹ।
ਹਾਂਜੀ।
ਇਹ ਕਿਸਾਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਇੱਥੇ ਜੀ। ਨਾ ਤਾਂ ਸਰਕਾਰ ਕੋਈ ਵੀ ਕੰਮ ਨਹੀਂ ਕਰਦੀ ਜੀ। ਕੋਈ ਵੀ ਸਰਕਾਰ ਆ ਜੇ, ਕਾਂਗਰਸ ਆ ਜੇ, ਅਕਾਲੀ ਆ ਜੇ, ਆਮ ਆਦਮੀ ਪਾਰਟੀ ਆ ਜੇ, ਕੋਈ ਵੀ ਸਰਕਾਰ ਇੱਥੇ ਕੋਈ ਸਹਾਇਤਾ ਨਹੀਂ ਕਰਦੀ ਹੈਗੀ ਆ ਕੇ।
ਹਾਂਜੀ।
ਹਾਂ, ਇਹ ਕਿਸਾਨਾਂ ਦਾ ਸਾਰਾ ਉਹ ਮੁੱਦਾ ਹੈ।
ਜੇ ਇਹ ਬੰਨ ਟੁੱਟ ਜਾਂਦਾ ਤਾਂ ਕੀ ਹਾਲਾਤ ਹੋਣੇ ਸੀ?
ਇਹ ਹਾਲਾਤ ਜੀ ਇਹ ਸਾਰੇ ਇਲਾਕੇ ਵੀਹ ਪਿੰਡਾਂ ਨੂੰ ਮਾਰਦਾ ਜੀ ਇਹ।
ਵੀਹ ਪਿੰਡ ਡੁੱਬਣੇ ਸੀ, ਵੀਹ ਪਿੰਡ।
ਪਹਿਲਾਂ ਵੀ ਇਹ ਟੁੱਟਦਾ ਰਿਹਾ?
ਹਾਂ ਜੀ ਹਾਂ, ਇਸ ਸਾਲ ਟੁੱਟਦਾ ਜੀ।
ਤੇਈ 'ਚ ਵੀ ਇੱਥੇ
ਤੇਈ 'ਚ ਵੀ ਇਹੀ ਹਾਲ ਹੋਇਆ ਸੀ ਜੀ, ਤਰਾਨਵੇਂ 'ਚ ਵੀ ਇਹੀ ਹਾਲ ਹੋਇਆ ਜੀ, ਅਠਾਸੀ 'ਚ ਵੀ ਇਹੀ ਹਾਲ ਹੋਇਆ ਜੀ।
ਹੁਣ ਜਿਹੜਾ ਬੰਨ ਹੈ, ਇਹਨਾਂ ਤੁਹਾਡੇ ਕੋਈ ਨਾਲ ਕੋਈ ਸਾਥ ਦੇ ਰਿਹਾ ਹੈ ਜਾਂ ਤੁਸੀਂ ਆਪਣੇ ਤੌਰ ਤੇ ਹੀ ਲੱਗੇ ਹੋ?
ਆਪਣੇ
ਇਹ ਆਪਣੇ ਕਿਸਾਨਾਂ ਦੇ ਲਵੇ ਲਵੇ ਪਿੰਡਾਂ ਵਾਲੇ ਜਿੰਨੇ ਵੀ ਮਦਦ ਕਰ ਰਹੇ ਨੇ, ਕਿਸਾਨ ਆ ਰਹੇ ਨੇ ਜੀ ਸਾਰੇ ਜੀ।
ਜਿਸ ਤਰ੍ਹਾਂ ਕੀ ਨਾਂ ਹੈ, ਪਹਿਲਾਂ ਨਾਂ ਦੱਸੋ।
ਕੋਈ। ਮੇਰਾ ਨਾਮ ਲਾਭ ਚੰਦ ਹੈ ਜੀ। ਇਹ ਜ਼ਮੀਨ ਮੇਰੇ ਬਾਬਿਆਂ ਲਵੇ ਠੇਕੇ 'ਤੇ ਆ, ਬਾਬਿਆਂ ਦੀ ਜ਼ਮੀਨ ਆ।
ਜੀ।
ਅਤੇ ਅਸੀਂ ਇਕੱਤੀ ਤਰੀਕ ਨੂੰ ਲੱਗੇ ਤੇ ਇਹ ਪਾਣੀ ਚੜ੍ਹਨ।
ਹਾਂਜੀ।
ਇਕੱਤੀ ਤੋਂ ਅਸੀਂ ਆਪਦੇ ਮੁੰਡੇ ਦਸ ਬਾਰਾਂ ਮੁੰਡੇ ਹੈਗੇ ਸਾਡੇ, ਇਕੱਠੇ ਕਰਕੇ ਕੁਛ ਪਿੰਡ ਵਾਲਿਆਂ ਨੇ ਸਹਿਯੋਗ ਦਿਆ ਅਤੇ ਲੈ ਕੇ ਆਏ, ਅਤੇ ਫਿਰ ਇਹਨਾਂ ਦਾ ਬ ਸ਼ੁਰੂ ਕਰਿਆ ਬੰਨ੍ਹ ਲਾਉਣ ਦਾ। ਇਕੱਤੀ ਤਰੀਕ ਤੋਂ ਲੱਗੇ ਆ ਜੀ ਅਸੀਂ।
ਜੀ।
ਇਹਨਾਂ ਅਸੀਂ ਤਾਂ ਚਾਹੁੰਦੇ
ਕਰਾਂ ਜਿਹੜੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੈ, ਇਹ ਕਹਿ ਰਹੇ ਵੀ ਅਸੀਂ ਪੂਰਾ ਸਾਥ ਦੇ ਰਹੇ ਹਾਂ। ਇਹ
ਹਾਂ, ਇਹ ਪਿੰਡ ਵਾਲੇ ਸਹਿਯੋਗ ਦੇ ਰਹੇ ਨੇ ਪੂਰਾ, ਬਾਦਸ਼ਾਹਪੁਰ ਤੋਂ ਉਹ ਗਾਂਹ ਅੱਗੇ ਤੱਕ ਸਾਰੇ ਪਿੰਡ ਸਹਿਯੋਗ ਦੇ ਰਹੇ ਨੇ।
ਹੁਣ ਇੱਥੇ ਪਹੁੰਚੇ ਨੇ ਡਾਕਟਰ ਦਰਸ਼ਨਪਾਲ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ Punjab ਦੇ ਪ੍ਰਧਾਨ, ਉਹਨਾਂ ਤੋਂ ਵੀ ਜਾਣਾਂਗੇ ਤੇ ਹੋਰ ਜਿਹੜੇ ਆਗੂ ਨੇ ਉਹਨਾਂ ਤੋਂ ਵੀ ਜਾਣਾਂਗੇ ਕੀ ਕੀ ਹਾਲਾਤ ਨੇ, ਕੀ ਮਦਦ ਤੁਹਾਡੇ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ।
ਸਰ, ਮੈਂ ਦਰਸ਼ਨਪਾਲ ਹਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ। ਅੱਜ ਇੱਥੇ ਸਾਡੀ ਟੀਮ ਹੋਰ ਆਮ ਲੋਕ ਵੀ ਜਿਹੜੇ ਨੇ ਲਗਾਤਾਰ ਘੱਗਰ ਦਾ ਜਿਹੜਾ ਖੌਫ ਬਣਿਆ ਹੋਇਆ ਉਹਦੇ ਖਿਲਾਫ ਇੱਥੇ ਸਾਰੇ ਆਏ ਹੋਏ ਨੇ, ਰੋਜ਼ ਆਉਂਦੇ ਨੇ, ਦਿਨ ਰਾਤ ਰਹਿੰਦੇ ਨੇ ਇੱਥੇ। ਤੇ ਇੱਥੇ ਜਿਸ ਕਿਸਮ ਦਾ ਮਾਹੌਲ ਹੈ ਵੀ ਆਲੇ ਦੁਆਲੇ ਝੋਨੇ ਲੱਗੇ ਹੋਏ ਨੇ, ਸੜਕਾਂ ਵੀ ਬੰਦ ਨੇ, ਮਿੱਟੀ ਵੀ ਕਿਤੋਂ ਨਹੀਂ ਮਿਲ ਰਹੀ, ਇਹਦੇ ਵਿੱਚ ਜਿਸ ਕਿਸਮ ਦਾ ਅਣਥੱਕ ਕੰਮ ਇਹ ਲੋਕ ਕਰ ਰਹੇ ਨੇ, ਇਸ ਗੱਲ ਦੇ ਲਈ ਇਹ ਬਹੁਤ ਹੀ ਕਹਿ ਲਓ ਕਿ ਇੱਕ ਆਫਤ ਤੋਂ ਬਚਾਉਣ ਲਈ ਇਹਨਾਂ ਦੀ ਹਿੰਮਤ ਹੈ ਜਿਹੜੀ, ਇਹਦੀ ਦਾਦ ਦਿੰਦੇ ਹੋਏ ਇਹਨਾਂ ਨੂੰ ਵਧਾਈ ਵੀ ਦਿੰਦਾ ਮੈਂ ਇਸ ਗੱਲ ਦੀ ਕਿ ਇਲਾਕੇ ਦੇ ਲੋਕਾਂ ਦੀ ਅਗਵਾਈ ਕਰਦੇ ਹੋਏ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਪਾਤੜਾਂ ਬਾਦਸ਼ਾਹਪੁਰ ਦੀ ਟੀਮ ਨੇ ਦੋਵਾਂ ਨੇ ਜਿਵੇਂ ਇੱਥੇ ਕੰਮ ਕੀਤਾ, ਇਹ ਆਪਣੇ ਆਪ ਦੇ ਵਿੱਚ ਵੈਸੇ Punjab ਸਾਰੇ ਦੇ ਵਿੱਚ ਹੀ ਲੋਕ ਲੱਗੇ ਹੋਏ ਨੇ। ਇਸ ਘੱਗਰ ਦੇ ਆਫਤ ਨੂੰ ਰੋਕਣ ਦੇ ਵਾਸਤੇ ਸਾਰੇ ਇਲਾਕੇ ਜਿੱਥੋਂ ਤੋਂ ਘੱਗਰ ਸ਼ੁਰੂ ਹੁੰਦਾ Punjab ਹਰਿਆਣੇ 'ਚ, ਉੱਥੇ ਤੇ ਹੀ ਲੋਕ ਚੌਕਸ ਵੀ ਨੇ ਤੇ ਆਪਣੇ ਵੱਲੋਂ ਉਹ ਬੰਨਾਂ ਨੂੰ ਤਕੜਾ ਵੀ ਕਰ ਰਹੇ ਨੇ। ਇਸ ਖਾਸ ਜਗ੍ਹਾ ਦੇ ਉੱਤੇ ਮਿੱਟੀ ਦੀ ਘਾਟ ਕਰਕੇ ਬੰਦ ਜਿਹੜੇ ਕਮਜ਼ੋਰ ਨੇ, ਦਿਨ ਰਾਤ ਦੀ ਵਿਜੀਲੈਂਸ, ਦਿਨ ਰਾਤ ਦਾ ਇੱਥੇ ਚੌਕਸ ਰਹਿਣਾ ਤੇ ਨਾਲ ਹੀ ਸਾਡੇ ਜਿਹੜੇ ਮਤਲਬ ਕਿ ਵੱਧ ਰਹੇ, ਕਿਉਂਕਿ ਦੇਖੋ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਪਾਣੀ ਲਗਾਤਾਰ ਵੱਧ ਰਿਹਾ, ਰੋਜ਼ ਇੱਕ ਇੰਚ, ਡੇਢ ਇੰਚ, ਦੋ ਇੰਚ ਵੱਧ ਜਾਂਦਾ। ਪਿੱਛੇ ਹਾਲਾਂਕਿ ਡਾਫ ਲੱਗੀ ਹੋਈ ਆ ਜਿਹੜੀ ਸਾਡੀ ਹਾਂਸੀ ਬਟਾਣਾ ਨਹਿਰ ਹੈ ਧਰਮੇੜੀ ਤੋਂ ਪਰਲੇ ਪਾਸੇ, ਉਰਲੇ ਪਾਸੇ, ਇੱਧਰਲੇ ਪਾਸੇ ਉਹ ਡਾਫ ਲੱਗੀ ਹੋਈ ਹੈ। ਇਹਦੇ ਬਾਵਜੂਦ ਵੀ ਨਾਲਿਆਂ ਚੋਂ ਪਾਣੀ ਜਿਵੇਂ ਜਿਵੇਂ ਮੰਨ ਲਓ ਬਰੇਟੇ ਦੇ ਕੋਲ ਪਾਣੀ ਘੱਟ ਹੈ, ਉਹਦੇ ਤੋਂ ਅੱਗੇ ਜਾ ਕੇ ਸਰਦੂਲਗੜ੍ਹ ਗੜ੍ਹ ਕੋਲ ਜਾ ਕੇ ਫਿਰ ਟੁੱਟ ਗਿਆ ਪਾਣੀ। ਸੋ ਇਹ ਜਿਹੜੀ ਚੌਕਸੀ ਰੱਖ ਰਹੇ ਆ, ਇਹਦੇ ਦੇਖੋ ਦੋ ਚਾਰ ਦਿਨ ਦੀ ਗੱਲ ਹੈ, ਇਹ ਪਾਣੀ ਦਾ ਸ਼ਾਇਦ ਮੀਂਹ ਜਿਹੜੇ ਉੱਪਰ ਪਹਾੜਾਂ ਦੇ ਵਿੱਚ ਇਸ ਕੈਚਮੈਂਟ ਏਰੀਆ ਦੇ ਵਿੱਚ ਜਿਹੜੇ ਘੱਟ ਪੈ ਰਹੇ ਨੇ, ਸ਼ਾਇਦ ਥੋੜ੍ਹਾ ਜਿਹਾ ਬਚਾਅ ਰਹਿ ਜੇ, ਪਰ ਫਿਰ ਵੀ ਮੈਂ ਕਹੂੰਗਾ ਕਿ ਇਹ ਮੈਨ ਮੇਡ ਇੱਕ ਤਰ੍ਹਾਂ ਦੀ ਬਲਕਿ ਸਰਕਾਰਾਂ ਦੀ ਅਣਗਹਿਲੀ ਕਰਕੇ ਸਾਨੂੰ ਝੱਲਣਾ ਪੈ ਰਿਹਾ ਹੈ। ਇਸ ਲਈ ਬੇਸ਼ੱਕ ਅਸੀਂ ਕੁਦਰਤੀ ਜਿਹੜੀ ਆਫਤ ਦਾ ਜਾਂ ਕਹਿ ਲਓ ਸਰ ਕੇਂਦਰ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਇਸ ਆਫਤ ਨੂੰ ਕੌਮੀ ਆਫਤ ਦਾ ਐਲਾਨਿਆ ਜਾਵੇ, ਲੇਕਿਨ ਇਹਨੂੰ ਕੁਦਰਤੀ ਆਫਤ ਕਹਿ ਕੇ ਮਨੁੱਖਾਂ ਦਾ ਜਾਂ ਸਰਕਾਰਾਂ ਦਾ ਟਾਲਣਾ ਜਿਹੜਾ ਇਹ ਠੀਕ ਨਹੀਂ ਹੈਗਾ। ਇਹਦੇ ਵਿੱਚ ਜਿੱਥੇ ਸਾਡੇ ਕਹਿ ਲਓ ਕਿ ਅਣਗਹਿਲੀ
ਪ੍ਰਧਾਨ ਜੀ, ਇੱਕ ਗੱਲ ਇੱਥੇ ਹੈਗੀ ਹੈ ਵੀ ਜਿਸ ਤਰ੍ਹਾਂ ਇਹ ਤੇ ਮਸਲਾ ਸੀਗਾ, ਇਹ ਬਰਸਾਤਾਂ ਤੋਂ ਪਹਿਲਾਂ ਹੋਣਾ ਚਾਹੀਦਾ ਸੀ। ਸਰਕਾਰਾਂ ਨੇ ਅਣਗੌਲਿਆ ਕੀਤਾ, ਜਥੇਬੰਦੀਆਂ ਨੇ ਵੀ ਉਨੀ ਪੱਧਰ ਤੇ ਆਵਾਜ਼ ਨਹੀਂ ਚੱਕੀ ਜਿੰਨੀ ਚੱਕਣੀ ਚਾਹੀਦੀ ਸੀ। ਕੀ ਕਹੋਗੇ?
ਨਹੀਂ। ਦੇਖੋ, ਜਥੇਬੰਦੀਆਂ ਨੂੰ ਨਾ ਜਥੇਬੰਦੀਆਂ ਨੂੰ ਜਿਹੜੇ ਕੰਮ ਨੇ ਉਹ ਵੀ ਇੱਕ ਕੰਮ ਹੈ, ਮਹੱਤਵਪੂਰਨ ਕੰਮ ਹੈ। ਮੈਨੂੰ ਯਾਦ ਹੈ ਕਿ ਅਸੀਂ ਤੇਈ ਦੇ ਵਿੱਚ ਵੀ, ਉਸ ਤੋਂ ਪਹਿਲਾਂ ਵੀ ਇਹ ਆਵਾਜ਼ ਸਰਕਾਰ ਕੋਲ ਲਗਾਤਾਰ ਪਹੁੰਚਾਉਂਦੇ ਰਹੇ ਹਾਂ। ਫਲੱਡ ਅਫੈਕਟਡ ਏਰੀਏ ਡਿਕਲੇਅਰ ਕਰਾਉਣੇ, ਫਲੱਡਸ ਦਾ ਪਹਿਲਾਂ ਇੰਤਜ਼ਾਮ ਕਰਨਾ, ਦਰਿਆਵਾਂ ਦੀ ਸਫਾਈ ਕਰਨਾ, ਡੂੰਘੇ ਕਰਨਾ, ਇਹਦੇ ਬਲਕਿ ਸਾਈਡਾਂ ਤੋਂ ਇਹਨੂੰ ਉੱਚਾ ਕਰਨਾ, ਅਤੇ ਨਾਲ ਜਿੱਥੇ ਸੰਭਵ ਨਹੀਂ ਹੋਵੇ ਅਸੀਂ ਤਾਂ ਇੱਥੋਂ ਤੱਕ ਸੁਝਾਅ ਦਿੱਤੇ। ਮਤਲਬ ਕਿ ਮੈਨੂੰ ਯਾਦ ਹੈ ਕਿ ਅਸੀਂ ਜਦੋਂ ਕਈ ਦਿਨ ਅਸੀਂ ਹਰਿਆਣੇ ਦੇ ਪਿੰਡਾਂ 'ਚ ਵੀ, Punjab ਦੇ ਪਿੰਡਾਂ 'ਚ ਵੀ ਦੌਰਾ ਕਰਕੇ ਜਿਹੜੀ ਹਾਂਸੀ ਬਟਾਣਾ ਦੇ ਉੱਤੇ ਟੋਵਾਲ ਬਣਾ ਰਹੇ ਸੀ ਉਹਦਾ ਵਿਰੋਧ ਕਰਕੇ Punjab ਦੇ ਅੰਦਰ ਵੱਡੇ ਫੜ੍ਹ ਇਹਦੇ ਕਰਕੇ ਉਹਨਾਂ ਨੇ ਉਹਨੂੰ ਰੋਕਿਆ ਸੀ। ਉਹਦੇ ਬਾਵਜੂਦ ਵੀ ਮੈਂ ਕਹਿੰਦਾ ਕਿ ਠੀਕ ਹੈ, ਕੁਦਰਤੀ ਜਿਹੜੀ ਆਫਤ ਕਹਿ ਕੇ ਇਹਨੂੰ ਐਂ ਟਾਲ ਦੇਣਾ ਕਿ ਘੱਗਰ ਨੂੰ ਡੂੰਘਾ ਨਹੀਂ ਕੀਤਾ ਜਾ ਸਕਦਾ, ਇਹਦੀਆਂ ਸਾਈਡਾਂ ਉੱਚੀਆਂ ਨਹੀਂ ਕੀਤੀਆਂ ਜਾ ਸਕਦੀਆਂ, ਇਹਦੇ ਬੰਦ ਚੌੜੇ ਨਹੀਂ ਕੀਤੇ ਜਾ ਸਕਦੇ, ਇਹ ਸਰਕਾਰਾਂ ਦੀ ਨਲਾਇਕੀ ਹੈ। ਅਸੀਂ ਆਪਣੇ ਵੱਲੋਂ ਸਾਡੇ ਜਿਹੜੇ ਦੋਸਤ ਕੋਈ ਲਿਖਣ ਵਾਲੇ ਨੇ ਉਹਨਾਂ ਨੇ ਲੇਖਾਂ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਬਕਾਇਦਾ ਪ੍ਰੋਗਰਾਮ ਕਰਕੇ ਸਾਡੀ ਜਥੇਬੰਦੀ ਜਾਂ ਬਾਕੀ ਜਥੇਬੰਦੀ, ਮੈਂ ਨਹੀਂ ਕਹਿੰਦਾ ਸਾਡੀ ਜਥੇਬੰਦੀ ਇਕੱਲੀ ਨੇ, ਸੰਯੁਕਤ ਕਿਸਾਨ ਮੋਰਚੇ ਦੀਆਂ ਤਮਾਮ ਜਥੇਬੰਦੀਆਂ ਜਦੋਂ ਵੀ ਇਹਦੇ ਤੇ ਮਸਲਾ ਆਉਂਦਾ ਅਸੀਂ ਹਮੇਸ਼ਾ, ਅੱਜ ਵੀ ਮੈਂ ਇੱਥੇ ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ ਕਿ ਸਰਕਾਰ ਦੇ ਸਾਹਮਣੇ ਵੱਡਾ ਕੰਮ ਨਹੀਂ ਹੈ ਕੋਈ ਇਸ ਇਸ ਹਰਿਆਣੇ ਦੇ ਇਸ
ਇਹ ਸਰਕਾਰ ਨੂੰ ਛੱਡੋ ਜੀ, ਕਿਸਾਨ ਖੁਦ ਵੀ ਬੰਨ ਸਕਦੇ ਨੇ, ਪਰ ਕਾਰਨ ਕੀ ਆ, ਸਰਕਾਰ ਜਿਹੜੀ ਆ ਵਿੱਚੋਂ ਮਿੱਟੀ ਨਹੀਂ ਚੱਕਣ ਦਿੰਦੀ। ਇਹੀ ਮਿੱਟੀ ਜੇ ਚੱਕੀ ਜਾਵੇ ਇਹੀ ਬੰਨਾਂ ਤੇ ਪੈ ਸਕਦੀ ਹੈ। ਕਿਸਾਨਾਂ ਨੂੰ ਪਰਚਿਆਂ ਦੇ ਡਰਾਵੇ ਦੇ ਕੇ ਇਹ ਰੋਕ ਦਿੰਦੇ ਨੇ, ਜਥੇਬੰਦੀ ਉਦੋਂ ਉਹਨਾਂ ਦਾ ਸਾਥ ਕਿਉਂ ਨਹੀਂ ਦਿੰਦੀ?
ਨਹੀਂ ਨਹੀਂ ਉਹ ਪਰਚਿਆਂ ਦੇ ਡਰਾਵੇ ਦੇਣਾ ਗੱਲ, ਦੇਖੋ ਫੇਰ ਮੈਂ ਗੱਲ ਕਹਿਣਾ, ਜਿਹੜਾ ਕੰਮ ਸਰਕਾਰ ਨੇ ਕਰਨਾ ਸਰਕਾਰ ਤੋਂ ਹੀ ਕਰਾਉਣਾ ਚਾਹੀਦਾ। ਲੋਕਾਂ ਨੂੰ ਜੇ ਤੁਸੀਂ ਕਹੋਗੇ ਹਰ ਕੰਮ ਲੋਕ ਹੀ ਆਪਣੇ ਆਪ ਕਰਨ, ਉਹ ਠੀਕ ਨਹੀਂ ਗਾ। ਸਰਕਾਰਾਂ ਫਿਰ ਕਾਹਦੇ ਵਾਸਤੇ ਬਣੀਆਂ ਨੇ? ਉਹਨਾਂ ਹਜ਼ਾਰ ਟੈਕਸ ਸਾਡੇ ਕੋਲੋਂ ਕਾਹਦੇ ਵਾਸਤੇ ਲੈਂਦੇ ਨੇ? ਐਡੇ ਐਡੇ ਪ੍ਰਸ਼ਾਸਨਿਕ ਅਧਿਕਾਰੀ ਕਾਹਦੇ ਵਾਸਤੇ ਲਾਏ ਹੋਏ ਨੇ? ਪੂਰੇ ਦਾ ਪੂਰਾ ਡਿਪਾਰਟਮੈਂਟ ਹੈ ਡਰੇਨੇਜ ਡਿਪਾਰਟਮੈਂਟ ਦਾ, ਉਹ ਕਾਹਦੇ ਵਾਸਤੇ ਬਣਿਆ ਹੋਇਆ? ਇਸ ਕਰਕੇ ਸਾਡੇ ਲੋਕਾਂ ਦੇ ਕੋਲ ਤਾਂ ਵਿਚਾਰਿਆਂ ਕੋਲ ਦੋ ਟਾਈਮ ਆਪਣੀ ਫਸਲ ਨੂੰ ਸੰਭਾਲਣਾ।
ਸਰਕਾਰਾਂ ਨੇ ਦਰਸ਼ਨਪਾਲ ਜੀ ਕਰਨੇ ਹੁੰਦੇ ਆਪਣੇ ਸਨ ਸੱਤਰ ਬਹੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਉਦੋਂ ਦੇ ਨਹੀਂ ਕੀਤੇ, ਨਾ ਹੁਣ ਅੱਗੇ ਕਰਨੇ ਆ।
ਤੇ ਜੇ ਲੋਕ ਕਰਨਾ ਚਾਹੁੰਦੇ ਤਾਂ ਤੁਸੀਂ ਲੋਕਾਂ ਦੇ ਸਾਥ ਨਾਲ ਹੀ ਹੋ ਕਰਨਾ ਪੈਣਾ।
ਕਰਦੇ ਅਸੀਂ ਅਸੀਂ ਲੋਕ ਜਦੋਂ ਕਰਦੇ, ਦੇਖੋ ਅਸੀਂ ਅਸੀਂ ਸਾਡੇ ਤੇ ਦੋਸ਼ ਲੱਗਦਾ ਵੀ ਰੇਲਾਂ ਰੋਕ ਲੈਂਦੇ ਆ, ਸੜਕਾਂ ਰੋਕ ਲੈਂਦੇ ਆ, ਉਦੋਂ ਅਸੀਂ ਕਰਦੇ ਹਾਂ ਨਾ, ਇਹ ਤਾਂ ਨਹੀਂ ਗੱਲ ਕਰਦੇ ਨਹੀਂ। ਜਦੋਂ ਅਸੀਂ ਜਦੋਂ ਅਸੀਂ ਕਰ ਜਿਹੜਾ ਕੰਮ ਅਸੀਂ ਕਰਦੇ ਹਾਂ, ਉਹ ਧੱਕੇ ਨਾਲ ਵੀ ਕਰਦੇ ਹਾਂ, ਜ਼ੋਰ ਨਾਲ ਵੀ ਕਰਦੇ ਹਾਂ, ਸਮਝਾ ਕੇ ਵੀ ਕਰਦੇ ਹਾਂ, ਇਕੱਠੇ ਹੋ ਕੇ ਵੀ ਕਰਦੇ ਹਾਂ, ਸ਼ਾਂਤਮਈ ਢੰਗ ਨਾਲ ਕਰਦੇ ਹਾਂ, ਲੰਬਾ ਕਰਨਾ ਪਏ ਉਹ ਵੀ ਕਰਦੇ ਹਾਂ। ਪਰ।
ਇਹ ਦੱਸਣ ਡਾਕਟਰ ਦਰਸ਼ਨਪਾਲ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸਾਨ ਜਥੇਬੰਦੀਆਂ ਸੰਘਰਸ਼ ਕਰਦੀਆਂ ਰਹੀਆਂ ਨੇ ਤੇ ਕਰਦੀਆਂ ਰਹਿਣਗੀਆਂ। ਇਸ ਹਰਚੰਦਪੁਰੇ ਦੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਕਈ ਦਿਨਾਂ ਤੋਂ ਜਿਹੜੇ ਇਸ ਦੀ ਅਗਵਾਈ ਕਰ ਰਹੇ ਨੇ ਡਾਕਟਰ ਆਪਣੇ ਹਰਭਜਨ ਸਿੰਘ ਜੀ ਬੁੱਟਰ, ਆਪਣੇ ਜ਼ਿਲ੍ਹਾ ਪ੍ਰਧਾਨ ਚਰਨਜੀਤ ਕੌਰ ਧੂੜੀਆਂ ਜੀ, ਉਹਨਾਂ ਤੋਂ ਜਾਣਦੇ ਹਾਲਾਤ ਕੀ ਨੇ ਹੁਣ।
ਦੇਖੋ ਜੀ, ਸਥਿਤੀ ਹਜੇ ਵੀ ਨਾਜ਼ੁਕ ਬਣੀ ਹੋਈ ਹੈ। ਇਹ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਜਥੇਬੰਦੀਆਂ ਵੱਲੋਂ ਮੰਗ ਪੱਤਰ ਦੇ ਕੇ ਸਰਕਾਰਾਂ ਤੋਂ ਇਹ ਬੜ ਜਿਹੜੇ ਦਰ ਕਹਿੰਦੇ ਨੇ ਨਾ ਵੀ ਸਾਫ਼ ਨਹੀਂ ਕਰਵਾਏ, ਅਸੀਂ ਇਹ ਦਰ ਆਪ ਸਾਫ਼ ਕਰਵਾਏ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਅਸੀਂ ਇੱਥੇ ਮੌਜੂਦਾ ਸਾਡੀ ਜਥੇਬੰਦੀ ਖੜੀ ਹੋਈ ਸੀ, ਝੰਡੇ ਲੈ ਕੇ ਖੜੀ ਹੋਈ ਸੀ। ਜਦੋਂ ਕੋਈ ਪ੍ਰਸ਼ਾਸਨ ਅਧਿਕਾਰੀ ਆਉਂਦਾ ਸੀ, ਅਸੀਂ ਉਹਨੂੰ ਡੱਕਦੇ ਸੀ। ਅੱਗੇ ਵੀ ਅਸੀਂ ਕਰਾਂਗੇ, ਪਰ ਸਾਨੂੰ ਸਾਥ ਚਾਹੀਦਾ ਲੋਕਾਂ ਦਾ। ਜਦੋਂ ਫਲੱਡ ਲੰਘ ਜਾਂਦਾ ਉਦੋਂ ਲੋਕ ਪਾਰਟੀਆਂ ਦੇ ਹੋ ਜਾਂਦੇ ਨੇ, ਜਦੋਂ ਫਲੱਡ ਆਉਂਦਾ ਹੁਣ ਲੋਕ ਸਾਡੇ ਤੋਂ ਉਮੀਦ ਰੱਖਦੇ ਨੇ। ਅਸੀਂ ਅਸੀਂ ਤਾਂ ਉਦੋਂ ਵੀ ਖੜਨ ਨੂੰ ਤਿਆਰ ਹਾਂ, ਸਾਨੂੰ ਲੋਕ ਦੱਸਣ ਤਾਂ ਸਹੀ ਵੀ ਇੱਥੇ ਬੰਨ ਬੰਨੋ ਜੀ, ਅਸੀਂ ਲੋਕਾਂ ਨਾਲ ਤਿਆਰ ਹਾਂ। ਅਸੀਂ ਲੋਕਾਂ ਦੀ ਹਿੱਤਾਂ ਦੀਆਂ ਜਥੇਬੰਦੀਆਂ ਨੇ, ਲੋਕਾਂ ਦੀ ਜਥੇਬੰਦੀਆਂ ਨੇ, ਲੋਕਾਂ ਲਈ ਅਸੀਂ ਕੰਮ ਕਰ ਰਹੇ ਹਾਂ, ਲੋਕਾਂ ਤੋਂ ਅਸੀਂ ਪੈਸੇ ਲੈਣੇ ਹੁੰਦੇ ਨੇ। ਲੋਕ ਸਾਨੂੰ ਕਹਿਣ ਜੀ ਇੱਥੇ ਆਓ ਤੁਸੀਂ, ਆਹ ਜਿਹੜਾ ਪਰਲੇ ਪਾਸੇ ਵਾਲੇ ਬੰਨ ਹੈ, ਮਤਲਬ ਘੱਗਰ ਦੇ ਨਾਲ, ਸਾਡੇ ਕੋਲ ਲੋਕਾਂ ਨੇ ਕਿਹਾ ਵੀ ਇਹ ਅਸੀਂ ਆਪਦੇ ਤੌਰ ਤੇ ਬੰਨਾਂਗੇ, ਤੁਸੀਂ ਸਾਡਾ ਸਾਥ ਦਿਓ। ਲੈ ਮੈਂ ਚਰਨਜੀਤ ਕੌਰ ਧੂੜੀਆਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇੱਥੇ ਐਲਾਨ ਕਰਕੇ ਜਾਂਦੀ ਹਾਂ, ਉੱਥੇ ਵੀ ਅਸੀਂ ਐਸੇ ਤਰ੍ਹਾਂ ਦਾ ਕੈਂਪ ਲਾਵਾਂਗੇ, ਲੋਕ ਸਾਥ ਦੇਣ। ਜੇ ਤੁਸੀਂ ਸਾਰਾ ਕੰਮ ਸਰਕਾਰਾਂ ਤੋਂ ਜਾਂ ਜਥੇਬੰਦੀਆਂ ਤੋਂ ਚਾਹੁੰਦੇ ਹੋ, ਇਹ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ। ਲੋਕਾਂ ਦਾ ਸਾਥ ਸਾਨੂੰ ਚਾਹੀਦਾ, ਲੋਕ ਸਾਨੂੰ ਦੱਸਣ ਸਹੀ ਵੀ ਕਿੱਥੇ ਕੀ ਕਰਨਾ, ਲੋਕਾਂ ਦੇ ਸਹਿਯੋਗ ਨਾਲ। ਅਸੀਂ ਹੁਣ ਲੋਕਾਂ ਨੂੰ ਧੱਕੇ ਨਾਲ ਥੋੜ੍ਹੀ ਨਾ ਜਾ ਕੇ ਉਹਨਾਂ ਦੇ ਬੰਨ ਬਣਾ ਦਾਂਗੇ, ਲੋਕ ਚਾਹੁੰਦੇ ਨਾ ਹੁਣ ਅਸੀਂ ਜਾ ਕੇ ਉੱਥੇ ਖੜ੍ਹ ਜਾਈਏ, ਇਹ ਤਾਂ ਗਲਤ ਹੈ ਨਾ। ਇੱਥੇ ਦੋਸ਼ੀ ਕਿਸਾਨ ਜਥੇਬੰਦੀ ਨਹੀਂ, ਅਸੀਂ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਲਗਾਤਾਰ ਜਦੋਂ ਦੇ ਅਸੀਂ ਜਥੇਬੰਦੀ 'ਚ ਸ਼ਾਮਲ ਹਾਂ, ਲਗਾਤਾਰ ਇਹ ਘੱਗਰ ਦੀਆਂ ਦਰ ਖਾਲੀ ਹੋਣ ਦੀਆਂ ਸ਼ਿਕਾਇਤਾਂ ਦਿੰਦੇ ਰਹੇ ਹਾਂ। ਇਹ ਦਰ ਖਾਲੀ ਕਰਵਾਏ ਵੀ ਨੇ, ਇਹ ਜਥੇਬੰਦੀ ਨੇ ਕਰਵਾਏ ਨੇ, ਅਤੇ ਅਸੀਂ ਇੱਥੇ ਝੰਡਾ ਲੈ ਕੇ ਖੜ੍ਹਦੇ ਰਹੇ ਹਾਂ। ਅਤੇ ਹਰ ਜਿਹੜੀ ਕੋਈ ਪਰਚੇ ਵਾਲਾ ਆਉਂਦਾ ਸੀ, ਪ੍ਰਸ਼ਾਸਨ ਅਧਿਕਾਰੀ ਨਹੀਂ ਕੰਮ ਕਰਦਾ ਸੀ, ਘੱਟ ਕੰਮ ਕਰਦਾ ਸੀ, ਅਸੀਂ ਉਹਨਾਂ ਨਾਲ ਪੰਗੇ ਵੀ ਲੈਂਦੇ ਰਹੇ ਹਾਂ। ਕੋਈ ਪਰਚੇ ਪੁਰਚਿਆਂ ਦੇ ਸਾਨੂੰ ਨਾ ਪਰਵਾਹ ਹੈ, ਨਾ ਪਰਚਿਆਂ ਦਾ ਸਾਨੂੰ ਡਰ ਹੈ। ਅਸੀਂ ਕਰ ਪਰ ਲੋਕ ਸਾਡਾ ਸਾਥ ਦੇਣ, ਸਾਡੀ ਸਪੋਰਟ ਲੋਕ ਨੇ, ਜਥੇਬੰਦੀਆਂ ਲੋਕ ਨੇ। ਜੇ ਲੋਕ ਸਾਥ ਦੇਣਗੇ ਤਾਂ ਅਸੀਂ ਦਿਨ ਰਾਤ ਉਹਨਾਂ ਲਈ ਇੱਕ ਕਰਨ ਲਈ ਤਿਆਰ ਹਾਂ। ਸਾਡੇ ਲਗਾਤਾਰ ਉਰੇ ਰਾਤ ਨੂੰ ਪਹਿਰੇ ਲੱਗ ਰਹੇ ਨੇ ਅਤੇ ਰਾਤ ਨੂੰ ਮੁੰਡੇ ਡਿਊਟੀ ਦਿੰਦੇ ਨੇ। ਚੌਵੀ ਘੰਟੇ ਸਾਡਾ ਇੱਥੇ ਲੰਗਰ ਚੱਲ ਰਿਹਾ, ਚੌਵੀ ਘੰਟੇ ਸਾਡੇ ਲੋਕ ਇੱਥੇ ਹਾਜ਼ਰ ਨੇ। ਅੱਜ ਤੋਂ ਮੈਂ ਵੀ ਇਹਨਾਂ ਨੂੰ ਐਲਾਨ ਕੀਤਾ ਵੀ ਅੱਜ ਦੇ ਰਾਤ ਨੂੰ ਠਿੱਕਰੀ ਪਹਿਰੇ 'ਚ ਮੈਂ ਵੀ ਇਹਨਾਂ ਦੇ ਵਿੱਚ ਸ਼ਾਮਲ ਹੋਊਂਗੀ। ਮੈਂ ਅਤੇ ਮੇਰੇ ਘਰ ਵਾਲੇ ਅਸੀਂ ਦੋਨੇ ਰਾਤ ਦੇ ਪਹਿਰੇ 'ਚ ਅਸੀਂ ਵੀ ਸ਼ਾਮਲ ਹੋਵਾਂਗੇ।
ਇਹ ਸਨ ਚਰਨਜੀਤ ਕੌਰ ਜੀ ਧੂੜੀਆਂ, ਜਿਨ੍ਹਾਂ ਨੇ ਦੱਸਿਆ ਕਿ ਕਿਸਾਨ ਜੇ ਸਾਥ ਦੇਣ ਅਸੀਂ ਸਦਾ ਇਹਨਾਂ ਦੇ ਨਾਲ ਆ ਤੇ ਕਿਸੇ ਕੇਸ ਤੋਂ ਨਹੀਂ ਡਰਦੇ। ਤੇ ਸਾਡੇ ਨਾਲ ਮੌਜੂਦ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ Punjab ਦੇ ਸੀਨੀਅਰ ਮੀਤ ਪ੍ਰਧਾਨ ਹਰਭਜਨ ਸਿੰਘ ਜੀ। ਹਾਂਜੀ ਬੁੱਟਰ ਸਾਹਿਬ, ਕੀ ਕਹੋਗੇ?
ਇੱਕ ਤੇ ਜੀ ਮੈਂ ਪਹਿਲਾਂ ਇਹ ਕਹਿਣਾ ਚਾਹੁੰਦਾ ਬਈ ਇਹ ਇੱਕ ਸਾਫ਼ ਜਿਹੜੀ ਲੋਕਾਂ ਦੀ ਜੰਗ ਆ, ਉਹ ਲੋਕਾਂ ਦੀ ਸ਼ਮੂਲੀਅਤ ਤੋਂ ਬਿਨਾਂ ਸਿਰੇ ਨਹੀਂ ਚੜ੍ਹਦੀ ਕਦੀ।
ਇਹਦੀ ਇੱਕ ਉਦਾਹਰਨ ਦੇਣੀ ਚਾਹੁੰਦੇ ਅਸੀਂ ਵੀ ਆਹ ਬੀੜ ਦਾ ਇਲਾਕਾ ਇੱਥੇ, ਇਹਦੇ ਆਲੇ ਦੁਆਲੇ ਇੱਥੇ ਦੇ ਲੋਕਾਂ ਨੇ ਲੜਾਈ ਲੜ ਕੇ ਹਾਈ ਕੋਰਟ ਤੋਂ ਕਾਨੂੰਨ ਪਾਸ ਕਰਾ ਲਿਆ ਵੀ ਲੋਕਾਂ ਦਾ ਉਜਾੜਾ ਬੜਾ ਹੁੰਦਾ, ਇਹਦੇ ਦੁਆਲੇ ਤਾਰ ਲੱਗਣੀ ਚਾਹੀਦੀ ਹੈ। ਪਰ ਉਹ ਤਾਰ ਲਾਉਣ 'ਚ ਕਾਮਯਾਬ ਕਰਦਾ ਕੋਈ ਨਹੀਂ, ਗਰਾਊਂਡ ਲੈਵਲ 'ਤੇ ਉਹਨਾਂ ਨੇ ਕੁਝ ਨਹੀਂ ਕੀਤਾ। ਅਖੀਰ ਸਾਡੀ ਜਥੇਬੰਦੀ ਇੱਥੇ ਆਈ, ਸਾਡੀ ਜਥੇ ਨੂੰ ਕਿਹਾ ਵੀ ਜੇ ਤੁਸੀਂ ਉੱਠੋਗੇ, ਸਵਾਲ ਵੱਡਾ ਵਾ ਤੁਹਾਡਾ ਉੱਠਣ ਦਾ, ਇਹਨਾਂ ਪਿੰਡਾਂ ਸਾਰਿਆਂ 'ਚ ਚੌਦਾਂ ਪੰਦਰਾਂ ਪਿੰਡ ਜਿੰਨੇ ਅਫੈਕਟਡ ਪਿੰਡ ਸੀਗੇ, ਅਸੀਂ ਅੱਗੇ ਲੱਗਾਂਗੇ ਜਥੇਬੰਦੀ ਵਾਲੇ। ਅੱਜ ਤੁਹਾਡੇ ਸਾਹਮਣੇ ਵੀ ਉਹ ਲੋਕਾਂ ਨੂੰ ਹੀ ਉਠਾ ਲਿਆ, ਲੋਕਾਂ 'ਚ ਉਹਨਾਂ ਦੀ ਤਾਕਤ ਦਾ ਅਹਿਸਾਸ ਕਰਵਾਇਆ ਵੀ ਜੇ ਤੁਸੀਂ ਤੁਰੋ ਤੇ ਕੀ ਨਹੀਂ ਹੋ ਸਕਦਾ। ਅੱਜ ਜਾਲ ਲੋਕ ਜਿਹੜੇ ਸੁੱਖ ਦੀ ਨੀਂਦ ਸੌਂਦੇ ਆ, ਨਹੀਂ ਤੇ ਰਾਤਾਂ ਨੂੰ ਜਾਗਦੇ ਸੀ। ਇਹੋ ਗੱਲ ਇਹ ਆ, ਕਈ ਵਾਰੀ ਜਿਹੜਾ ਵਾ ਮਤਲਬ ਜਥੇਬੰਦੀਆਂ ਕੋਲ ਆਸ ਕਰਨੀ ਚਾਹੀਦੀ, ਸਾਨੂੰ ਚੰਗੀ ਵੀ ਲੱਗਦੀ ਜਦੋਂ ਸਾਡੀ ਆਲੋਚਨਾ ਹੁੰਦੀ ਆ ਵੀ, ਕਿਉਂਕਿ ਸਾਡੇ ਕੋਲ ਆਸ ਕਰਦਾ ਤਾਂ ਆਲੋਚਨਾ ਸਾਡੀ ਕਰਦੇ ਆ, ਸਾਡੇ ਕੋਲ ਇਹ ਤੋਂ ਵੱਡੀਆਂ ਆਸਾਂ ਕਰਦੇ ਆ। ਪਰ ਹੁਣ ਅੱਜ ਵੀ ਅਜੇ ਜੇ ਕਹੀਏ ਵੀ ਲੋਕਾਂ ਦਾ ਸਾਥ ਨਾ ਹੁੰਦਾ, ਇਕੱਲੀ ਜਥੇਬੰਦੀ ਹੁੰਦੀ ਤੇ ਇਹ ਬੰਨ੍ਹ ਵਾਲੀ ਗੱਲ ਸਿਰੇ ਨਹੀਂ ਚੜ੍ਹਨੀ।
ਇਹ ਸਨ ਕਿਸਾਨ ਜਥੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ, ਜਿਨ੍ਹਾਂ ਨੇ ਦੱਸਿਆ ਕਿ ਲੋਕ ਸਾਥ ਦੇ ਰਹੇ ਨੇ ਤੇ ਅੱਗੇ ਵੀ ਜੇ ਸਾਥ ਦੇਣਗੇ ਤੇ ਜੋ ਵੀ ਘੱਗਰ ਦਰਿਆ ਦੇ ਸੰਬੰਧ ਵਿੱਚ ਲੋਕ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦੇ ਜਿਹੜੇ ਇੰਤਜ਼ਾਮ ਸਾਡੇ ਵੱਲੋਂ ਕੀਤੇ ਜਾਣਗੇ। Ajit WebTV ਲਈ ਪਾਤੜਾਂ ਤੋਂ ਜਗਦੀਸ਼ ਸਿੰਘ ਕੰਬੋਜ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਮੌਜੂਦ ਹਾਂ ਇਸ ਟਾਈਮ ਘੱਗਰ ਦਰਿਆ ਦੇ ਹਰਚੰਦਪੁਰਾ ਬੰਨ੍ਹ ਦੇ ਉੱਤੇ। ਘੱਗਰ ਦਰਿਆ ਦੇ ਵਿੱਚ ਜਦੋਂ ਤੋਂ ਪਾਣੀ ਚੜ੍ਹਨ ਲੱਗਿਆ, ਉਦੋਂ ਤੋਂ ਕਿਸਾਨ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਤੇ ਲੱਗੇ ਹੋਏ ਨੇ, ਪਰ ਕਿਸਾਨਾਂ ਵੱਲੋਂ ਜਿਹੜਾ ਹੈ ਦਿਨ ਰਾਤ ਕਰਕੇ ਇਸ ਬੰਨ੍ਹ ਤੇ ਮੁਸ਼ੱਕਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਘੱਗਰ ਦਰਿਆ ਵਿੱਚ ਜਿਹੜਾ ਪਾਣੀ ਲਗਾਤਾਰ ਵੱਧਦਾ ਹੈ। ਅਸੀਂ ਦਿਖਾਵਾਂਗੇ ਤੁਹਾਨੂੰ ਘੱਗਰ ਦਰਿਆ ਦੇ ਵਿੱਚ ਹਾਲਾਤ ਕੀ ਨੇ, ਪਾਣੀ ਕਿੰਨਾ ਵਗ ਰਿਹਾ, ਕਿੰਨਾ ਤੇਜ਼ੀ ਨਾਲ ਵਗ ਵਗ ਰਿਹਾ, ਜਿਸ ਕਰਕੇ ਕਿਸਾਨਾਂ ਨੂੰ ਜਿਹੜੀ ਬੜਾ ਚਿੰਤਾ ਤੇ ਸਹਿਮ ਜਿਹੜਾ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦਰਿਆ ਜਿਹੜਾ ਬਿਲਕੁਲ ਕੰਢਿਆਂ ਤੇ ਪਹੁੰਚਿਆ ਹੋਇਆ ਹੈ। ਇੱਥੇ ਸਾਡੇ ਨਾਲ ਮੌਜੂਦ ਨੇ ਕਿਸਾਨ, ਉਹਨਾਂ ਤੋਂ ਜਾਣਦੇ ਹਾਂ ਕਿ ਕਿੰਨੇ ਦਿਨਾਂ ਤੋਂ ਤੁਸੀਂ ਲੱਗੇ ਹੋਏ ਹੋ ਤੇ ਹਾਲਾਤ ਕੀ ਨੇ, ਉਸ ਦਿਨ ਪਾਣੀ ਦੀ ਪੱਧਰ ਕਿੰਨਾ ਸੀ, ਅੱਜ ਕਿੰਨਾ ਹੈ? ਜੀ, ਤੁਹਾਡਾ ਨਾਂ?
ਹਾਂਜੀ, ਰਘਵੀਰ ਦਾਸ ਜੀ।
ਜੀ।
ਇਹ ਜੀ ਦੋ ਤਰੀਕ ਤੋਂ ਕੰਮ ਚੱਲ ਰਿਹਾ ਜੀ। ਇਹ ਇਹ ਕਿਸਾਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਇੱਥੇ ਜੀ।
ਹਾਂਜੀ।
ਨਾ ਤਾਂ ਸਰਕਾਰ ਕੋਈ ਵੀ ਕੰਮ ਨਹੀਂ ਕਰਦੀ ਜੀ। ਕੋਈ ਵੀ ਸਰਕਾਰ ਆ ਜੇ, ਕਾਂਗਰਸ ਆ ਜੇ, ਅਕਾਲੀ ਆ ਜੇ, ਆਮ ਆਦਮੀ ਪਾਰਟੀ ਆ ਜੇ, ਕੋਈ ਵੀ ਸਰਕਾਰ ਇੱਥੇ ਕੋਈ ਸਹਾਇਤਾ ਨਹੀਂ ਕਰਦੀ ਹੈਗੀ ਆ ਕੇ।
ਹਾਂਜੀ।
ਹਾਂ, ਇਹ ਕਿਸਾਨਾਂ ਦਾ ਸਾਰਾ ਉਹ ਮੁੱਦਾ ਹੈ।
ਜੇ ਇਹ ਬੰਨ੍ਹ ਟੁੱਟ ਜਾਂਦਾ ਤਾਂ ਕੀ ਹਾਲਾਤ ਹੋਣੇ ਸੀ?
ਇਹ ਹਾਲਾਤ ਜੀ, ਇਹ ਸਾਰੇ ਇਲਾਕੇ ਵੀਹ ਪਿੰਡਾਂ ਨੂੰ ਮਾਰਦਾ ਜੀ ਇਹ।
ਵੀਹ ਬੰਦੇ
ਪਹਿਲਾਂ ਵੀ ਇਹ ਟੁੱਟਦਾ ਰਿਹਾ?
ਹਾਂ ਜੀ ਹਾਂ, ਇਸ ਸਾਲ ਟੁੱਟਦਾ ਜੀ।
ਤੇਈ 'ਚ ਵੀ
ਤੇਈ 'ਚ ਵੀ ਇਹੀ ਹਾਲ ਹੋਇਆ ਸੀ, ਤਰਾਨਵੇਂ 'ਚ ਵੀ ਇਹੀ ਹਾਲ ਹੋਇਆ ਜੀ, ਅਠਾਸੀ 'ਚ ਵੀ ਇਹੀ ਹਾਲ ਹੋਇਆ ਜੀ।
ਹੁਣ ਜਿਹੜਾ ਬੰਨ ਹੈ, ਇਹਨਾਂ ਦਾ ਤੁਹਾਡੇ ਕੋਈ ਨਾਲ ਕੋਈ ਸਾਥ ਦੇ ਰਿਹਾ ਹੈ ਜਾਂ ਤੁਸੀਂ ਆਪਣੇ ਤੌਰ ਤੇ ਹੀ ਲੱਗੇ ਹੋ?
ਇਹ ਆਪਣੇ ਕਿਸਾਨਾਂ ਦੇ ਲਵੇ ਲਵੇ ਪਿੰਡਾਂ ਵਾਲੇ ਜਿੰਨੇ ਵੀ ਮਦਦ ਕਰ ਰਹੇ ਨੇ, ਕਿਸਾਨ ਆ ਰਹੇ ਨੇ ਜੀ ਸਾਰੇ ਜੀ।
ਕੀ ਨਾਂ ਹੈ? ਪਹਿਲਾਂ ਨਾਂ ਦੱਸੋ ਆਪਣਾ।
ਮੇਰਾ ਨਾਮ ਲਾਭ ਚੰਦ ਹੈ ਜੀ। ਇਹ ਜ਼ਮੀਨ ਮੇਰੇ ਬਾਬਿਆਂ ਲਵੇ ਠੇਕੇ ਤੇ ਆ, ਬਾਬਿਆਂ ਦੀ ਜ਼ਮੀਨ ਆ।
ਜੀ।
ਤੇ ਅਸੀਂ ਇਕੱਤੀ ਤਰੀਕ ਨੂੰ ਲੱਗੇ ਤੇ ਇਹ ਪਾਣੀ ਚੜ੍ਹਨ।
ਹਾਂਜੀ।
ਇਕੱਤੀ ਤੋਂ ਅਸੀਂ ਆਪਦੇ ਮੁੰਡੇ ਦਸ ਬਾਰਾਂ ਮੁੰਡੇ ਹੈਗੇ ਸਾਡੇ, ਇਕੱਠੇ ਕਰਕੇ ਕੁਛ ਪਿੰਡ ਵਾਲਿਆਂ ਨੇ ਸਹਿਯੋਗ ਦਿਆ ਤੇ ਲੈ ਕੇ ਆਏ, ਤੇ ਫਿਰ ਇਹਨਾਂ ਦਾ ਬ- ਸ਼ੁਰੂ ਕਰਿਆ ਬੰਨ੍ਹ ਲਾਉਣ ਦਾ, ਇਕੱਤੀ ਤਰੀਕ ਤੋਂ ਲੱਗੇ।